ਇਹਨੂੰ ਹੋਰ ਕੋਈ ਨਹੀਂ ਮਿਲਿਆ ਤੇ ਇਹਨੇ ਬਾਬਾ ਸਾਹਿਬ ਅੰਬੇਡਕਰ ਦੇ ਉੱਪਰ ਇਹ ਬਿਆਨ ਦਿੱਤਾ ਤਾਂ ਕਿ ਪੰਜਾਬ ਵਿੱਚ ਜਿਹੜਾ ਮਾਹੌਲ ਹੈ ਉਹਨੂੰ ਵਿਗਾੜਿਆ ਜਾਏ, ਉਹਨੂੰ ਕਿਸੇ ਤਰੀਕੇ ਨਾਲ ਉੱਥੇ ਅਹ, ਅਹ, ਲੜਾਈਆਂ ਕਰਾਈਆਂ ਜਾਣ ਆਪਸ ਵਿੱਚ, ਜਿਹੜਾ ਕਮਿਊਨਿਟੀ ਦਾ ਪੀਸਫੁਲ ਰਿਲੇਸ਼ਨਸ਼ਿਪ ਹੈ ਸਿੱਖਾਂ ਵਿੱਚ ਤੇ ਦਲਿਤ ਸਮਾਜ ਵਿੱਚ, ਉਹਨੂੰ ਤੋੜਿਆ ਜਾਏ।
ਜਿਹੜਾ ਪੰਨੂ ਹੈ ਉਹ ਭੜਕਾਊ ਬਿਆਨ ਦਿੰਦਾ ਗਾ, ਪਰ ਕਮਰੇ 'ਚ ਬੈਠ ਕੇ ਹੀ ਕਿਉਂ ਭੜਕਾਊ ਬਿਆਨ ਦੇ ਰਿਹਾ?
ਹੂੰ ਜੀ ਹੂੰ
ਖਾਲਿਸਤਾਨ ਦੀ ਮੰਗ ਕਰਦਾ ਤਾਂ ਬਾਹਰ ਨਿਕਲ ਕੇ ਮੰਗ ਕਰੇ।
ਕੀ ਮਤਲਬ ਕਿ ਭਾਰਤ ਚ ਆਉਣ ਕੇ?
ਸਰ, ਭਾਰਤ 'ਚ ਕਮਰੇ ਤੋਂ ਬਾਹਰ ਤਾਂ ਨਿਕਲੇ ਇੱਕ ਵਾਰ, ਕਮਰੇ 'ਚ ਹੀ ਬੈਠਾ ਬਿਆਨ ਦੇਈ ਜਾ ਰਿਹਾ।
ਹੂੰ
ਕਿ ਭਾਰਤ ਵਿੱਚ ਉਹਦੀ ਕੋਈ ਸਪੋਰਟ ਨਹੀਂ ਹੈ, ਜਾਂ ਜੋ ਭਾਰਤ ਆਂਦਾ ਇੱਥੋਂ ਦੇ ਭਗੌੜਾ ਹੈ, ਉਹਦੇ ਉੱਪਰ ਕਈ ਕੇਸਿਸ ਨੇ। ਉਹ ਸਿਰਫ ਇੱਕ ਇੱਕ ਜਿਹੜਾ ਹੈ ਨਾ ਇਹ ਕ੍ਰੀਏਟ ਕੀਤਾ ਹੈ ਆਪਣੀ ਪਰਸਨਲ ਦੁਕਾਨਦਾਰੀ ਚਲਾਉਣ ਵਾਸਤੇ। ਔਰ ਸਿਰਫ ਪੰਨੂ ਹੀ ਨਹੀਂ, ਉਹਦੇ ਨਾਲ ਉਹਦੇ ਦੋ ਚਾਰ ਬੰਦੇ ਹੋਰ ਵੀ ਨੇ ਜਿਹੜੇ ਕਿ ਪੱਚੀ ਤੀਹ ਸਾਲ ਤੋਂ ਦੁਕਾਨਦਾਰੀ ਚਲਾਈ ਹੋਈ ਹੈ ਔਰ ਆਪਣੀ ਇਹਨਾਂ ਨੇ ਜਿਹੜਾ ਅਸਲੀਅਤ ਹੈ ਪੰਜਾਬ ਦੀ।
ਹੂੰ
ਸਰ, ਤੁਸੀਂ ਕਹਿ ਰਹੇ ਹੋ ਦੁਕਾਨਦਾਰੀ ਚਲਾ ਰਹੇ ਨੇ ਆਪਣੀ ਕਮਰੇ ਦੇ ਵਿੱਚ ਬੈਠ ਕੇ, ਤੇ ਫਿਰ ਅਮਰੀਕਾ ਦੀ ਜਿਹੜੀ ਪੁਲਿਸ ਪ੍ਰਸ਼ਾਸਨ ਆ ਉਹ ਕਿਉਂ ਨਹੀਂ ਕੋਈ ਕਾਰਵਾਈ ਕਰ ਰਿਹਾ ਉਹਨਾਂ ਦੇ ਉੱਪਰ?
ਕਿਉਂਕਿ ਇੱਕ ਟੀਵੀ ਚੈਨਲ ਨੂੰ, ਉਹਨਾਂ ਨੇ ਨਿੱਜੀ ਟੀਵੀ ਚੈਨਲ ਨੂੰ ਸਵਾਲ ਜਵਾਬ ਕਰਦੇ ਪਏ ਸੀ, ਉਹਨਾਂ ਨੇ ਕਿਹਾ ਕਿ ਪੰਜਾਬ ਦੇ ਵਿੱਚ ਪੰਜਾਹ ਸੱਠ ਬੰਬ ਆਏ ਨੇ ਤੇ ਅੱਜ ਤੱਕ ਕੁਝ ਫਟੇ ਨੇ, ਕੁਝ ਪਏ ਹੋਏ ਨੇ, ਉਹਨਾਂ ਦੇ ਉੱਤੇ ਐਫ ਆਈ ਆਰ ਹੋਈ ਹੈ। ਉਹ ਤੇ ਅੱਜ ਕਾਂਗਰਸ ਸਰਕਾਰ ਧਰਨਾ ਲਾ ਕੇ ਦਿੱਲੀ ਚੰਡੀਗੜ੍ਹ ਦੇ ਵਿੱਚ ਬੈਠੀ ਹੋਈ ਹੈ। ਕਿਸ ਤਰ੍ਹਾਂ ਦੇਖਦੇ ਹੋ, ਇਹ ਪਾਣੀ 'ਚ ਮਧਾਣੀ ਹੈ ਕਿ ਜਾਂ ਕੁਝ ਹੈਗਾ ਇਹਦੇ ਵਿੱਚ? ਤੁਸੀਂ ਪੰਜਾਬ 'ਚ ਵਿੱਚ ਹੁਣ ਵੀ ਆਏ ਸੀ, ਤੁਸੀਂ ਦੇਖਦੇ ਹੋ ਅਕਾਲੀ ਦਲ ਨੂੰ ਸਰਕਾਰ ਨੂੰ ਉਹਦੀ ਪਹਿਲਾਂ ਮਿਲ ਚੁੱਕੇ ਹੋ ਪਹਿਲਾਂ, ਹੁਣ ਦੁਬਾਰਾ ਨਹਾ ਧਵਾ ਕੇ ਬੰਦਾ ਉਹੀ ਹੈ, ਕੱਪੜੇ ਨਵੇਂ ਪਵਾ ਕੇ ਉਹਨੂੰ ਪ੍ਰਧਾਨ ਬਣਾ ਦਿੱਤਾ ਗਿਆ, ਕਿਸ ਤਰ੍ਹਾਂ ਦੇਖਦੇ ਹੋ? ਸ਼੍ਰੋਮਣੀ ਅਕਾਲੀ ਦਲ ਸੁਖਬੀਰ ਬਾਦਲ ਉਹਨਾਂ ਦੀ ਗੱਲ ਕਰ ਰਿਹਾ ਮੈਂ।
ਜਿਹੜਾ ਪੰਜਾਬ ਦੇ ਵਿੱਚ ਨਸ਼ਾ ਗਾ ਉਹ ਪਾਕਿਸਤਾਨ ਤੋਂ ਆ ਰਿਹਾ ਗਾ। ਜੇ ਨਸ਼ਾ ਪਾਕਿਸਤਾਨ ਤੋਂ ਆ ਰਿਹਾ ਗਾ ਤਾਂ ਫਿਰ ਜਿਹੜੀ ਆਪਾਂ ਹੱਦਾਂ ਤੇ ਫੌਜੀ ਵੀਰ ਬਿਠਾਏ ਹੋਏ ਨੇ, ਉਹ ਖੜੇ ਨੇ ਉੱਥੇ ਡਿਊਟੀ ਤੈਨਾਤ ਨੇ, ਫਿਰ ਉਹਨਾਂ ਦਾ ਧਿਆਨ ਨਹੀਂ ਜਾ ਰਿਹਾ।
ਨਸ਼ਾ ਵੀ ਪਿੱਛੋਂ ਕਹਿੰਦੇ ਕਿ ਪਾਕਿਸਤਾਨ ਤੋਂ ਆ ਰਿਹਾ, ਸਾਡੇ ਪੋਲੀਟੀਕਲ ਜਿਹੜੇ ਕਹਿ ਰਹੇ ਨੇ, ਇਸ ਦੇ ਨਾਲ ਨਸ਼ਾ ਵੀ ਵਧੇਗਾ ਟ੍ਰੇਡ ਦੇ ਨਾਲ?
ਜੀ ਨਹੀਂ, ਨਸ਼ਾ ਤੇ ਆਲਰੇਡੀ ਖੁੱਲਾ ਹੈ, ਨਸ਼ਾ ਤੇ ਤੁਹਾਡਾ ਬੰਦ ਹੋਇਆ ਹੀ ਨਹੀਂ।
ਹੂੰ
ਜਿਹੜੀ ਕਿਉਂਕਿ ਉਹਦੇ ਵਿੱਚ ਤੇ ਕਈ ਵੱਡੇ ਵੱਡੇ ਨਾਂ ਜਿਹੜੇ ਨੇ ਸ਼ਾਮਲ ਨੇ ਔਰ ਉਹਨਾਂ ਜਿਹੜਾ ਉੱਥੇ ਤੇ ਚੱਲ ਰਿਹਾ ਬਾਰਡਰ ਤੋਂ ਨਸ਼ਾ ਬਿਲਕੁਲ ਆ ਰਿਹਾ, ਕਦੀ ਡਰੋਨ ਰਾਹੀਂ ਆ ਜਾਂਦਾ ਹੈ।
ਹੂੰ
ਮੈਂ ਚੀਫ ਮਿਨਿਸਟਰ ਸਾਹਿਬ ਭਗਵੰਤ ਮਾਨ ਦੀ ਫੋਟੋ ਹੈ, ਥੱਲੇ ਇੱਕ ਨੰਬਰ ਦਿੱਤਾ ਗਿਆ ਹੈ ਕਿ ਚਿੱਟਾ ਤੁਹਾਨੂੰ ਜਿੱਥੇ ਕੋਈ ਵੇਚ ਰਿਹਾ ਸਾਨੂੰ ਦੱਸੋ। ਇਹ ਹੁਣ ਲੋਕ ਦੱਸਣਗੇ, ਜੇ ਲੋਕ ਹੀ ਤੁਹਾਨੂੰ ਕਾਲ ਕਰ ਕਰਕੇ ਦੱਸਣਗੇ ਤੇ ਫਿਰ ਪੁਲਿਸ ਮਹਿਕਮਾ ਕਾਹਦੇ ਵਾਸਤੇ, ਤੁਹਾਡੀ ਇੰਟੈਲੀਜੈਂਸ ਕਾਹਦੇ ਵਾਸਤੇ?
ਸਰ, ਜਿਹੜੇ ਵੱਡੇ ਵੱਡੇ ਬੋਰਡ ਲੱਗ ਰਹੇ ਨੇ, ਪਬਲਿਸਿਟੀ ਹੋ ਰਹੀ ਆ, ਜਿਹੜਾ ਇਹਨਾਂ ਦੇ ਉੱਪਰ ਖਰਚਾ ਗਾ ਉਹ ਕਿੱਥੋਂ ਹੋ ਰਿਹਾ ਗਾ? ਕਿਤੇ ਗਰੀਬਾਂ ਦੀ ਜਿਹੜੀ ਜੇਬਾਂ ਦੇ ਵਿੱਚੋਂ ਤਾਂ ਨਹੀਂ ਜਾ ਰਿਹਾ ਜਿਹੜਾ ਪੈਸਾ ਗਾ?
ਇਹ ਇਹ ਇਹਨਾਂ ਦਾ ਸਵਾਲ ਹੈ ਕਿ ਜਿਹੜੇ ਵੱਡੇ ਵੱਡੇ ਹੋਰਡਿੰਗ ਜਾਂ ਬੋਰਡਿੰਗ ਲੱਗ ਰਹੇ ਨੇ, ਗਰੀਬਾਂ ਦੀ ਜੇਬਾਂ ਦੇ ਉੱਤੇ ਡਾਕੇ ਪੈ ਰਹੇ ਨੇ। ਸਤਿ ਸ਼੍ਰੀ ਅਕਾਲ, ਆਦਾਬ, ਸਲਾਮ, ਦੇਸ਼ ਵਿਦੇਸ਼ ਦੇ ਮੁੱਦਿਆਂ ਦੇ ਵਿੱਚ ਤੁਹਾਡਾ ਸਵਾਗਤ ਹੈ। ਹਰ ਵੀਕ ਦੀ ਤਰ੍ਹਾਂ ਅੱਜ ਸਾਡੇ ਨਾਲ ਨੇ ਡਾਕਟਰ ਜਸਦੀਪ ਸਿੰਘ ਜੱਸੀ ਜੀ, ਯੂਨਾਈਟਿਡ ਸਟੇਟ ਅਮਰੀਕਾ ਤੋਂ। ਇਸ ਟਾਈਮ ਇਹ ਬੈਠੇ ਹੋਏ ਨੇ ਦੁਬਈ ਦੇ ਵਿੱਚ। ਗੱਲਬਾਤ ਕਰਾਂਗੇ ਪੰਜਾਬ ਦੇ ਗਰਮ-ਗਰਮ ਮੁੱਦਿਆਂ ਦੇ ਉੱਤੇ, ਦੇਸ਼ ਵਿਦੇਸ਼ ਤੇ ਅਮਰੀਕਾ ਦੇ ਮੁੱਦਿਆਂ ਦੇ ਉੱਤੇ। ਉਸ ਦੇ ਨਾਲ ਮੇਰੇ ਨਾਲ ਪੱਤਰਕਾਰ ਭਾਈਚਾਰਾ ਵੀ ਬੈਠਾ ਹੋਇਆ ਹੈ। ਜਗਰੂਪ ਜੀ ਬੈਠੇ ਹੋਏ ਨੇ, ਪੱਤਰਕਾਰ, ਸੀਨੀਅਰ ਪੱਤਰਕਾਰ ਨੇ, ਮੈਡਮ ਜਲੰਧਰ ਤੋਂ ਨੇ, ਖੰਨਾ ਜੀ ਲੁਧਿਆਣੇ ਤੋਂ ਬੈਠੇ ਹੋਏ ਨੇ। ਅਸੀਂ ਗੱਲਬਾਤ ਕਰਾਂਗੇ ਦੇਸ਼ ਵਿਦੇਸ਼ ਤੇ ਪੰਜਾਬ ਦੇ ਕਰੰਟ ਮੁੱਦੇ ਤੇ। ਜਸਦੀਪ ਜੀ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਕੀਮਤੀ ਟਾਈਮ ਕੱਢਣ ਵਾਸਤੇ ਤੁਸੀਂ ਦੁਬਈ ਦੇ ਵਿੱਚ ਦੌਰੇ ਤੇ ਹੋ, ਫਿਰ ਵੀ ਤੁਸੀਂ ਟਾਈਮ ਕੀਮਤੀ ਟਾਈਮ ਦੇ ਰਹੇ ਹੋ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਅਮੇਜ਼ਿੰਗ ਟੀਵੀ 'ਚ।
Thank you Varinder ਜੀ। ਨਾਲੇ ਜਿਹੜੇ ਸਾਰੇ ਪੱਤਰਕਾਰ ਬੈਠੇ ਨੇ, ਉਹਨਾਂ ਨੂੰ ਮੇਰਾ ਬਹੁਤ-ਬਹੁਤ ਸਤਿ ਸ੍ਰੀ ਅਕਾਲ ਔਰ ਵੇਖਣ ਵਾਲਿਆਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ।
ਅਸੀਂ ਗੱਲਬਾਤ ਕਰਦੇ ਹਾਂ ਕਰੰਟ ਮੁੱਦੇ ਤੇ। ਬਾਬਾ ਅੰਬੇਦਕਰ ਦੇ ਉੱਤੇ ਚੌਦਾਂ ਤਰੀਕ ਨੂੰ ਪੰਨੂ ਨੇ ਇੱਕ ਪਹਿਲਾਂ ਉਸ ਤੋਂ ਪਹਿਲਾਂ ਵੀਡੀਓ ਪਾਈ ਸੀ, ਤੁਸੀਂ ਜਵਾਬ ਦਿੱਤਾ ਹੈ ਭਾਰਤ ਵਿੱਚ ਆ ਕੇ, ਪੰਜਾਬ ਦੇ ਵਿੱਚ ਆ ਕੇ। ਇਹ ਭੜਕਾਊ ਸੰਦੇਸ਼ ਇਹ ਕਿਉਂ ਨਹੀਂ ਚੁੱਪ ਹੋ ਰਿਹਾ? ਇਦਾਂ ਦੀਆਂ ਵੀਡੀਓ, ਗਲਤ ਵੀਡੀਓ ਜੋ ਦਲਿਤ ਸਮਾਜ ਵਾਸਤੇ ਪਹਿਲਾਂ ਦੂਜੇ ਸਮਾਜ ਵਾਸਤੇ ਪਾਉਂਦਾ ਸੀ, ਇਹਨਾਂ ਨੂੰ ਮੂੰਹ ਤੋੜ ਜਵਾਬ ਦਿੱਤਾ ਗਿਆ ਹੈ। ਕਿਸ ਤਰ੍ਹਾਂ ਦੇਖਦੇ ਹੋ ਅੱਜ?
ਜੀ ਦੇਖੋ, ਇਹ ਅ, ਜਦ ਇਹ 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 ਜਿਹੜੀ ਪੰਨੂ ਦੀ ਜਿਹੜੀ ਬਿਆਨਬਾਜ਼ੀ ਆ ਰਹੀ ਹੈ, ਉਹ ਪੂਰਾ ਇਸ ਚੀਜ਼ ਨੂੰ ਦਰਸਾਉਂਦਾ ਹੈ ਕਿ ਪੰਨੂ ਦੇ ਉੱਪਰ ਸਕਰੂ ਕੱਸੇ ਗਏ ਨੇ।
ਜੀ
ਈਵਨ ਜਿਹੜੀ ਪ੍ਰੈਜ਼ੀਡੈਂਟ ਟਰੰਪ ਦੀ ਗਵਰਨਮੈਂਟ ਆਈ ਹੈ ਅਮਰੀਕਾ ਵਿੱਚ, ਉਹਨਾਂ ਨੇ ਆਂਦੇ ਇਹਦੇ ਕੇਸਿਸ ਖੋਲੇ ਨੇ ਜਿਹੜੇ ਫਰਾਡ ਕਰਕੇ ਸਾਡੇ ਬੱਚਿਆਂ ਨੂੰ ਇਹਨੇ ਹਿਊਮਨ ਟ੍ਰੈਫਿਕ ਵਿੱਚ ਇਨਵੋਲਵ ਕੀਤਾ ਹੈ।
ਜੀ।
ਇੱਥੇ ਜਿਹੜੇ ਫੇਕ ਇਹਨੇ ਉਹਨੇ ਕੇਸਿਸ ਕੀਤੇ ਨੇ ਹਜ਼ਾਰਾਂ ਦੇ ਹਿਸਾਬ ਨਾਲ ਔਰ ਉਹਦੇ ਵਿੱਚ ਬਹੁਤ ਸਾਰਾ ਇਹਨੇ ਪੈਸਾ ਬਣਾ ਕੇ ਗਿਆਰਾਂ ਮਿਲੀਅਨ ਦੀ ਕੋਠੀ ਬਣਾ ਲਈ ਹੈ ਔਰ ਇਹਦੀ ਹੁਣ ਜਿਹੜੀ ਦੁਕਾਨਦਾਰੀ ਹੈ, ਉਹ ਬੰਦ ਹੁੰਦੀ ਨੂੰ ਨਜ਼ਰ ਆ ਰਹੀ ਹੈ।
ਜੀ।
ਉਹ ਬਿਲਕੁਲ ਬੌਖਲਾ ਗਿਆ ਹੈ ਔਰ ਇਹਨੂੰ ਹੋਰ ਕੁਝ ਨਹੀਂ ਮਿਲਿਆ ਤੇ ਇਹਨੇ ਬਾਬਾ ਸਾਹਿਬ ਅੰਬੇਡਕਰ ਦੇ ਉੱਪਰ ਇਹ ਬਿਆਨ ਦਿੱਤਾ ਤਾਂ ਕਿ ਪੰਜਾਬ ਵਿੱਚ ਜਿਹੜਾ ਮਾਹੌਲ ਹੈ, ਉਹਨੂੰ ਵਿਗਾੜਿਆ ਜਾਏ, ਉਹਨੂੰ ਕਿਸੇ ਤਰੀਕੇ ਨਾਲ ਉੱਥੇ ਅਹ, ਅਹ, ਕੋ- ਲੜਾਈਆਂ ਕਰਾਈਆਂ ਜਾਣ, ਆਪਸ ਵਿੱਚ ਜਿਹੜਾ ਕਮਿਊਨਿਟੀ ਦਾ ਪੀਸਫੁਲ ਰਿਲੇਸ਼ਨਸ਼ਿਪ ਹੈ ਸਿੱਖਾਂ ਵਿੱਚ ਤੇ ਦਲਿਤ ਸਮਾਜ ਵਿੱਚ, ਉਹਨੂੰ ਤੋੜਿਆ ਜਾਏ ਔਰ ਇਹ ਇਹਦੀ ਚਾਲ ਸੀ। ਪਰ ਮੈਂ ਇਸ ਗੱਲ ਦੀ ਬੜੀ ਖੁਸ਼ੀ ਹੋਈ ਹੈ, ਤੁਸੀਂ ਵੇਖਿਆ, ਮੈਂ ਹੁਣ ਪੰਜਾਬ ਦਾ ਦੌਰਾ ਕਰਕੇ ਆਇਆ ਔਰ ਉੱਥੇ ਜਿਹੜਾ ਆਪਸੀ ਪਿਆਰ ਮੈਂ ਵੇਖਿਆ ਲੋਕਾਂ ਵਿੱਚ, ਭਾਵੇਂ ਉਹ ਸਿੱਖ ਹੋਣ, ਹਿੰਦੂ ਹੋਣ, ਮੁਸਲਿਮ ਹੋਣ, ਕ੍ਰਿਸਚੀਅਨ ਹੋਣ, ਦਲਿਤ ਸਮਾਜ ਹੋਏ, ਸਾਰਿਆਂ ਜਿਹੜਾ ਵਿੱਚ ਆਪਸ ਵਿੱਚ ਮੈਂ ਪਿਆਰ ਦੇਖਿਆ ਹੈ, ਉਹ ਬਹੁਤ ਹੀ ਅਹ, ਸਰਾਹਨਯੋਗ ਹੈ।
ਜੀ। ਬਿਲਕੁਲ, ਅਸੀਂ ਗੱਲਬਾਤ ਅ, ਜਾਰੀ ਰੱਖਾਂਗੇ। ਸਭ ਤੋਂ ਪਹਿਲਾਂ ਜੋ ਖੰਨਾ ਸਾਹਿਬ ਨੇ, ਇਹਨਾਂ ਦੇ ਕੁਝ ਸਵਾਲ ਨੇ ਇਹ ਕਿਉਂਕਿ ਦੇਸ਼ ਵਿਦੇਸ਼ ਦੇ ਮੁੱਦਿਆਂ ਦੇ ਨਾਲ ਜੁੜਦੇ ਪਏ ਨੇ। ਖੰਨਾ ਸਾਹਿਬ, ਕੀ ਕਹੋਗੇ? ਕੀ ਸਵਾਲ ਹੈ ਤੁਹਾਡਾ?
ਸਰ, ਪਹਿਲਾਂ ਤਾਂ ਤੁਹਾਡਾ ਸਵਾਗਤ ਹੈ ਅਮੇਜ਼ਿੰਗ ਟੀਵੀ ਦੇ ਵਿੱਚ। ਟ੍ਰੇਡ ਵਾਰ ਜਿਹੜੀ ਚੱਲ ਰਹੀ, ਜਿਹੜੀ ਅਮਰੀ- ਅਮਰੀਕਾ ਦੇ ਦੇ ਚਾਈਨਾ ਦੇ ਨਾਲ ਚੱਲ ਰਹੀ ਹੈ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਇਹਨਾਂ ਦਾ ਇਹ ਕਹਿਣਾ ਕਿ ਜਿਹੜੀ ਟ੍ਰੇਡ ਵਾਰ ਚੱਲ ਰਹੀ ਹੈ ਅਮਰੀਕਾ ਤੇ ਚਾਈਨਾ ਦੇ ਵਿੱਚ, ਇਹ ਕਿੱਥੇ ਜਾ ਕੇ ਖਤਮ ਹੋਏਗੀ, ਕਿ ਖਤਮ ਹੋਏਗੀ ਕਿ ਲੜਾਈ ਦਾ ਰੁਖ ਲਏਗੀ? ਇਹ ਕਿਸ ਤਰ੍ਹਾਂ ਦੇਖਦੇ ਹੋ ਤੁਸੀਂ?
ਜੀ ਬਿਲਕੁਲ, ਇਹ ਜਿਹੜੀ ਟ੍ਰੇਡ ਵਾਰ ਚੱਲ ਰਹੀ ਹੈ, ਤੁਸੀਂ ਦੇਖ ਰਹੇ ਹੋਣੇ ਹੋ ਕਿ ਪ੍ਰੈਜ਼ੀਡੈਂਟ ਟਰੰਪ ਦਾ ਇੱਕ ਵੱਖਰਾ ਅੰਦਾਜ਼ ਹੈ ਨੈਗੋਸ਼ੀਏਸ਼ਨ ਕਰਨ ਦਾ। ਉਹਨਾਂ ਨੇ ਆਂਦਿਆਂ ਹੀ ਸਭ ਪਾਸੇ ਰੋਲਾ ਪਾਤਾ, ਹਰ ਮੁਲਕ ਨੂੰ ਕਿਹਾ ਮੈਂ ਤੁਹਾਡੀ, ਜਿਵੇਂ ਕਹੀਦਾ ਨਾ, ਉਹਨਾਂ ਨੇ ਹਰ ਕਿਸੇ ਨੂੰ ਡਰਾਇਆ ਬਈ ਮੈਂ ਤੁਹਾਡੀ ਬਾਂਹ ਕੱਟ ਦਿਆਂਗਾ, ਮੈਂ ਤੁਹਾਡੀ ਬਾਂਹ ਕੱਟ ਦਿਆਂਗਾ। ਉਹਨਾਂ ਨੇ ਕਿਹਾ ਜੀ ਕਿਉਂ ਕੱਟ ਦਿਓ? ਉਹਨਾਂ ਨੇ ਕਿਹਾ ਨਹੀਂ, ਬਸ ਮੈਂ ਕੱਟਾਂਗਾ, ਤੁਹਾਡੀ ਬਾਂਹ ਕੱਟਣੀ ਹੈ। ਔਰ ਲੋਕਾਂ ਵਿੱਚ ਇੱਕ ਡਰ ਪਾਤਾ ਵੀ ਇਹ ਬੰਦਾ ਅਮਰੀਕਾ ਇੰਨਾ ਤਾਕਤਵਰ ਬੰਦਾ ਹੈ, ਉੱਥੇ ਦਾ ਰਾਸ਼ਟਰਪਤੀ, ਇਹ ਬਿਲਕੁਲ ਸਾਡੀ ਬਾਂਹ ਕੱਟ ਦੇਗਾ।
ਔਰ ਉਹਨਾਂ ਨੇ ਇੰਨਾ ਡਰ ਪਵਾ ਕੇ ਜਦ ਬਾਕੀ ਸਾਰੇ ਮੁਲਕ ਆਪਣੀ ਬਾਂਹ ਕਟਵਾਉਣ ਨੂੰ ਤਿਆਰ ਹੋ ਗਏ, ਚਲੋ ਯਾਰ ਇਹ ਤਾਂ ਬਾਂਹ ਕੱਟੇਗਾ, ਹੁਣ ਕੀ ਕਰ ਸਕਦੇ ਆ, ਉਹਨੇ ਕਿਹਾ ਨਹੀਂ ਜੀ, ਮੈਂ ਨਾ ਸਿਰਫ ਹੁਣ ਤੁਹਾਡੀ ਉਂਗਲੀ ਕੱਟਾਂਗਾ। ਤੇ ਲੋਕਾਂ ਨੇ ਕਿਹਾ ਵੀ ਵਾਹ, ਇਹ ਤੇ ਬਹੁਤ ਹੀ ਵਧੀਆ ਬੰਦਾ ਹੀ ਯਾਰ, ਇਹਨੇ ਤੇ ਸਾਡੀ ਬਾਂਹ ਛੱਡਤੀ, ਹੁਣ ਸਿਰਫ ਉਂਗਲੀ ਕੱਟ ਰਿਹਾ। ਇਹ ਇੱਕ ਨੈਗੋਸ਼ੀਏਸ਼ਨ ਦਾ ਤਰੀਕਾ ਹੈ। ਉਹਨਾਂ ਨੇ ਹੁਣ ਚਾਈਨਾ ਨੂੰ ਜਿਹੜਾ ਹੈ ਨਾ ਬਿਲਕੁਲ ਅਲੱਗ ਥਲੱਗ ਕਰਤਾ। ਪਹਿਲਾਂ ਇਹ ਹੋਇਆ ਸੀ, ਉਹਨਾਂ ਕਿਹਾ ਮੈਂ ਸਾਰੇ ਮੁਲਕਾਂ ਤੇ ਟੈਰਿਫ ਲਾਵਾਂਗਾ ਤਾਂ ਔਰ ਉਹਦਾ ਫਾਇਦਾ ਚੁੱਕ ਕੇ ਚਾਈਨਾ ਨੇ ਸ਼ੁਰੂ ਕੀਤਾ ਕਿ ਅਸੀਂ ਜਿਹੜਾ ਹੈ ਅਲਾਇੰਸ ਬਣਾਵਾਂਗੇ।
ਜੀ,
ਉਹਨਾਂ ਨੇ ਇੰਡੀਆ ਨੂੰ ਵੀ ਅਪਰੋਚ ਕੀਤਾ ਕਿ ਹਾਥੀ ਔਰ ਡਰੈਗਨ ਇਕੱਠੇ ਡਾਂਸ ਕਰਾਂਗੇ, ਤੁਸੀਂ ਸਾਡੇ ਨਾਲ ਆ ਜਾਓ। ਉਹਨਾਂ ਨੇ ਯੂਰਪ ਦੇ ਮੁਲਕਾਂ ਨੂੰ ਵੀ ਅਪਰੋਚ ਕੀਤਾ ਕਿ ਤੁਸੀਂ ਸਾਡੇ ਨਾਲ ਆ ਜਾਓ।
ਜੀ।
ਜਦੋਂ ਇਹ ਦੇਖਿਆ ਅਮਰੀਕਾ ਨੇ, ਤੇ ਅਮਰੀਕਾ ਨੇ ਬਾਕੀ ਮੁਲਕਾਂ ਨੂੰ ਸਾਰਿਆਂ ਦਾ ਟੈਰਿਫ ਨੱਬੇ ਦਿਨ ਵਾਸਤੇ ਮਾਫ ਕਰਤਾ ਔਰ ਜਿਹੜਾ ਚਾਈਨਾ ਦੇ ਸੀ ਉਹਦੇ ਉੱਪਰ ਹੋਰ ਡਬਲ ਕਰਤਾ। ਤੇ ਬਾਕੀ ਦੇ ਮੁਲਕ ਹੁਣ ਇਹ ਕਹਿਣ ਲੱਗ ਪਏ ਨੇ, ਯਾਰ ਸਾਨੂੰ ਕੀ ਲੋੜ ਹੈ ਚਾਈਨਾ ਨਾਲ ਜਾਣ ਦੀ, ਅਮਰੀਕਾ ਤੇ ਸਾਡੇ ਨਾਲ ਠੀਕ ਹੋ ਗਿਆ, ਉਹਨੇ ਦਸ ਇੱਕ ਪਰਸੈਂਟ ਦਾ ਟੈਰਿਫ ਲਾਇਆ, ਕੋਈ ਐਸੀ ਵੱਡੀ ਗੱਲ ਨਹੀਂ, ਬੜਾ ਅੱਛੇ ਲੋਕ ਨੇ, ਸਾਨੂੰ ਇੰਨੀ ਰਿਆਇਤ ਦਿੱਤੀ ਹੈ ਔਰ ਅਸੀਂ ਚਾਈਨਾ ਨਾਲ ਜਾ ਕੇ ਕੀ ਕਰਨਾ ਹੈ। ਤੇ ਇਹ ਬੜੀ ਸਟ੍ਰੈਟਜੀ ਸੀ ਪ੍ਰੈਜ਼ੀਡੈਂਟ ਟਰੰਪ ਦੀ ਕਿ ਚਾਈਨਾ ਨੂੰ ਅਲੱਗ ਥਲੱਗ ਕਰਨਾ, ਔਰ ਚਾਈਨਾ ਜਿਹੜਾ ਇੱਕ ਬਹੁਤ ਹੀ ਸੁਪਰ ਪਾਵਰ ਬਣਦਾ ਜਾ ਰਿਹਾ ਸੀ ਔਰ ਅਮਰੀਕਾ ਦੇ ਹੀ ਕਰਕੇ, ਕਿਉਂਕਿ ਅਮਰੀਕਾ ਨੇ ਹੀ ਉੱਥੇ ਸਾਰੀਆਂ ਮੈਨੂਫੈਕਚਰਿੰਗ ਯੂਨਿਟਸ ਲਾਈਆਂ ਸੀ। ਅਮਰੀਕਾ ਚਾਈਨਾ ਦੀ ਬਹੁਤ ਵੱਡੀ ਮਾਰਕੀਟ ਹੈ, ਉਹਨੂੰ ਉਹਨਾਂ ਨੇ ਬਿਲਕੁਲ ਚਾਈਨਾ ਨੂੰ ਇੱਕ ਕਿਸਮ ਦਾ ਤੋੜਤਾ ਹੈ ਔਰ ਇਹ ਵਰਲਡ ਵਿੱਚ ਇੱਕ ਨਵਾਂ ਜਿਹੜਾ ਪੋਲੀਟੀਕਲ ਜੀਓ ਪੋਲੀਟੀਕਲ ਆਰਡਰ ਹੈ ਉਹ ਉਹ ਸਾਨੂੰ ਵੇਖਣ ਨੂੰ ਮਿਲੇਗਾ।
ਡਾਕਟਰ ਜਸਦੀਪ ਜੀ, ਤੁਸੀਂ ਇੱਕ ਅਮਰੀਕਾ ਦੇ ਵਿੱਚ ਰਹਿੰਦੇ ਹੋ, ਤੁਸੀਂ ਇੱਕ ਪੋਲੀਟੀਕਲ ਐਨਾਲਿਸਟ ਹੋ, ਕੀ ਇਹ ਇੰਡਸਟਰੀ ਵਾਪਸ ਚਾਈਨਾ ਚੋਂ ਵਾਪਸ ਮੂਵ ਹੋਏਗੀ ਅਮਰੀਕਾ ਵਿੱਚ ਇਸ ਵਿੱਚ ਜੋ ਟ੍ਰੇਡ ਵਾਰ ਹੈ?
ਸਾਰੀ ਅਮਰੀਕਾ ਵਿੱਚ ਤੇ ਨਹੀਂ ਮੂਵ ਹੋਏਗੀ। ਹੋ ਸਕਦਾ ਹੈ China China can not sustain high tariffs, ਕਿਉਂਕਿ ਚਾਈਨਾ ਦੀ ਸਭ ਤੋਂ ਵੱਡੀ ਮਾਰਕੀਟ ਅਮਰੀਕਾ ਹੈ। ਉਹ ਬਹੁਤ ਹੀ ਜਲਦ, ਹੁਣ ਪਿੱਛੇ ਵਾਈਟ ਹਾਊਸ ਦੇ ਪ੍ਰੈਸ ਸੈਕਟਰੀ ਨੇ ਬਿਆਨ ਦਿੱਤਾ ਸੀ ਕਿ ਚਾਈਨਾ ਨੈਗੋਸ਼ੀਏਟ ਕਰਨਾ ਚਾਹੁੰਦਾ ਹੈ, ਚਾਈਨਾ ਡੀਲ ਬਣਾਉਣਾ ਚਾਹੁੰਦਾ ਹੈ, ਪਰ ਉਹਨਾਂ ਨੂੰ ਹਾਲੀ ਸਮਝ ਨਹੀਂ ਆ ਰਹੀ ਕਿ ਕਿਸ ਤਰ੍ਹਾਂ ਬਣਾਈਏ।
ਜੀ।
ਚਾਈਨਾ ਵੀ ਆਏਗਾ ਇਹ ਥੱਲੇ, ਪਰ ਚਾਈਨਾ ਦੀ ਏਮ ਇਹ ਹੈ ਕਿ ਚਾਈਨਾ ਦੀ ਸਾਰੀ ਮੈਨੂਫੈਕਚਰਿੰਗ ਇੰਡਸਟਰੀ ਉਹ ਪੂਰੇ ਵਰਲਡ ਵਿੱਚ ਫੈਲਾਈ ਜਾਏ। ਇਹਦੇ ਲਈ ਭਾਰਤ ਨੂੰ ਇੱਕ ਬਹੁਤ ਅੱਛਾ ਇਸ ਵੇਲੇ ਮੌਕਾ ਹੈ ਕਿ ਭਾਰਤ ਜਿਹੜੀ ਕਈ ਮੈਨੂਫੈਕਚਰਿੰਗ ਚੀਜ਼ਾਂ ਨੇ ਉਹ ਭਾਰਤ ਵਿੱਚ ਆ ਸਕਦੀਆਂ ਨੇ, ਪੰਜਾਬ ਵਿੱਚ ਅਸੀਂ ਇਹਨੂੰ ਲਿਆ ਸਕਦੇ ਹਾਂ, ਪੰਜਾਬ ਵਿੱਚ ਮੈਨੂਫੈਕਚਰਿੰਗ ਇੰਡਸਟਰੀਆਂ ਲੱਗ ਸਕਦੀਆਂ ਨੇ। ਜਿਵੇਂ ਇੱਕ ਛੋਟਾ ਜਿਹਾ ਮੁਲਕ ਹੈ ਵੀਅਤਨਾਮ, ਉਹਨੇ ਬਹੁਤ ਹੀ ਫਾਇਦਾ ਚੁੱਕਿਆ ਜਦੋਂ ਚਾਈਨਾ ਦੇ ਉੱਪਰ ਇਹ ਟੈਰਿਫ ਲੱਗੇ ਨੇ, ਕਾਫੀ ਇੰਡਸਟਰੀਜ਼, ਕਾਫੀ ਮੈਨੂਫੈਕਚਰਿੰਗ ਯੂਨਿਟ ਵੀਅਤਨਾਮ ਜਾ ਰਹੀਆਂ ਨੇ। ਤੇ ਮੈਂ ਸਮਝਦਾ ਭਾਰਤ ਵਾਸਤੇ ਵੀ ਇਹ ਬਹੁਤ ਵੱਡੀ ਗੱਲ ਹੈ। ਅਮਰੀਕਾ ਵਿੱਚ ਮੈਨੂਫੈਕਚਰਿੰਗ ਆਣਾ ਜਿਹੜਾ ਹੈ, ਲੋਕ ਕਹਿ ਰਹੇ ਨੇ ਜੀ ਉੱਥੇ ਫੈਕਟਰੀਆਂ ਲੱਗਣਗੀਆਂ, ਉਹ ਉਹ ਲੱਗਣਗੀਆਂ, ਪਰ ਅਮਰੀਕਾ ਵਿੱਚ ਆਲਰੇਡੀ ਅਨਇੰਪਲੋਇਮੈਂਟ ਤਿੰਨ ਪੁਆਇੰਟ ਅੱਠ ਪਰਸੈਂਟ ਹੈ, ਜੋ ਕਿ ਬਹੁਤ ਲੋ ਹੈ। ਸਾਨੂੰ ਉੱਥੇ ਲੇਬਰ ਆਲਰੇਡੀ ਨਹੀਂ ਮਿਲਦੀਆਂ। ਅਮਰੀਕਾ ਵਿੱਚ ਹਾਈ ਟੈਕਨੋਲੋਜੀ ਰੋਬੋਟਿਕ ਫੈਕਟਰੀਆਂ ਆਉਣਗੀਆਂ ਜਿੱਥੇ ਕਿ ਲੇਬਰ ਘੱਟ ਹੋਏਗੀ। ਤੇ ਇਹਦਾ ਜਿਹੜਾ ਇਹ ਆਰਡਰ ਪ੍ਰੈਜ਼ੀਡੈਂਟ ਟਰੰਪ ਨੇ ਕਰ ਰਹੇ ਨੇ ਜੀਓ ਪੋਲੀਟੀਕਲ ਪੂਰੇ ਵਰਲਡ ਵਿੱਚ ਜਿਹੜਾ ਆਰਡਰ ਹੋ ਰਿਹਾ ਹੈ, ਉਹ ਇਹ ਹੈ ਕਿ ਚਾਈਨਾ ਦੀ ਮੋਨੋਪੋਲੀ ਤੋੜ ਕੇ ਮੈਨੂਫੈਕਚਰਿੰਗ ਦੁਨੀਆ ਦੇ ਵੱਖ-ਵੱਖ ਮੁਲਕਾਂ ਵਿੱਚ ਲਿਜਾਈ ਜਾਏ ਤਾਂ ਕਿ ਇੱਕ ਮੁਲਕ ਦਾ ਮੋਨੋਪੋਲੀ ਨਾ ਰਹੇ।
ਜੀ। ਸਾਡੇ ਨਾਲ ਦੂਜੇ ਪੱਤਰਕਾਰ ਭਾਈਚਾਰਾ ਵੀ ਜੁੜਿਆ ਹੋਇਆ ਹੈ, ਜਲੰਧਰ ਤੋਂ ਹੈ ਸਾਡੀ ਯੰਗ ਪੱਤਰਕਾਰ ਹੈ। ਇਹਨਾਂ ਦੇ ਕੁਝ ਸਵਾਲ ਨੇ, ਇਹਨਾਂ ਨੂੰ ਲੈਣੇ। ਕੀ ਸਵਾਲ ਹੈ ਤੁਹਾਡਾ ਜਸਦੀਪ ਸਿੰਘ ਜੱਸੀ ਨੂੰ?
ਸਰ, ਮੇਰਾ ਸਰ ਨੂੰ ਇਹ ਸਵਾਲ ਹੈ ਵੀ ਜਿਹੜਾ ਪੰਨੂ ਹੈ, ਉਹ ਭੜਕਾਊ ਬਿਆਨ ਦਿੰਦਾ ਗਾ, ਪਰ ਕਮਰੇ 'ਚ ਬੈਠ ਕੇ ਹੀ ਕਿਉਂ ਭੜਕਾਊ ਬਿਆਨ ਦੇ ਰਿਹਾ?
ਹੂੰ ਜੀ ਹੂੰ
ਖਾਲਿਸਤਾਨ ਦੀ ਮੰਗ ਕਰਦਾ ਤਾਂ ਬਾਹਰ ਨਿਕਲ ਕੇ ਮੰਗ ਕਰੇ।
ਕੀ ਮਤਲਬ ਕਿ ਭਾਰਤ ਚ ਆਣ ਕੇ?
ਸਰ, ਭਾਰਤ 'ਚ ਕਮਰੇ ਤੋਂ ਬਾਹਰ ਤਾਂ ਨਿਕਲੇ ਇੱਕ ਵਾਰ, ਕਮਰੇ 'ਚ ਹੀ ਬੈਠਾ ਬਿਆਨ ਦੇਈ ਜਾ ਰਿਹਾ।
ਹੂੰ ਇਹਨਾਂ ਦਾ ਯੰਗ ਬੱਚਿਆਂ ਦਾ ਸਵਾਲ ਹੈ ਜੋ ਜਰਨਲਿਸਟ ਨੇ, ਕਹਿੰਦੇ ਕਿ ਪੰਨੂ ਅੰਦਰ ਕਮਰੇ 'ਚ ਬਹਿ ਕੇ ਹੀ ਖਾਲਿਸਤਾਨ ਦੀ ਮੰਗ ਕਰਦਾ ਹੈ, ਬਾਹਰ ਕਿਉਂ ਨਹੀਂ ਨਿਕਲਦਾ? ਪੰਜਾਬ 'ਚ ਕਿਉਂ ਨਹੀਂ ਆਂਦਾ? ਭਾਰਤ 'ਚ ਕਿਉਂ ਨਹੀਂ ਆਂਦਾ? ਬਾਹਰ ਕਿਉਂ ਮੰਗਦਾ ਪਿਆ? ਜੇ ਚਾਹੀਦਾ ਤੁਹਾਨੂੰ ਕਿ ਭਾਰਤ 'ਚ ਕਿਉਂ ਨਹੀਂ ਮੰਗਦਾ ਆਣ ਕੇ ਕਿ ਸਾਨੂੰ ਭਾਰਤ ਦਾ ਸਾਨੂੰ ਕੋਈ ਟੁਕੜਾ ਦੇ ਦਿਓ ਜਾਂ ਖਾਲਿਸਤਾਨ ਦੇ ਦਿਓ?
ਦੇਖੋ, ਜਿਹੜਾ ਪੰਜਾਬ ਵਿੱਚ ਕੋਈ ਖਾਲਿਸਤਾਨ ਦੀ ਮੰਗ ਨਹੀਂ ਹੈ, ਭਾਰਤ ਵਿੱਚ ਕੋਈ ਖਾਲਿਸਤਾਨ ਦੀ ਮੰਗ ਨਹੀਂ ਹੈ, ਔਰ ਜਿਹੜਾ ਬਾਹਰ ਵੀ ਜਿਹੜਾ ਸਿੱਖ ਰਹਿੰਦਾ ਹੈ ਉਹ ਬਹੁਤ ਹੀ ਇੱਕ ਛੋਟਾ ਤਬਕਾ ਹੈ, ਮੈਂ ਕਹਾਂਗਾ ਪੁਆਇੰਟ ਜ਼ੀਰੋ ਵਨ ਪਰਸੈਂਟ ਜਿਹੜਾ ਪੰਨੂ ਦੇ ਨਾਲ ਸਹਿਮਤ ਹੁੰਦਾ ਹੈ।
ਹੂੰ ਹੂੰ
ਇੱਕ ਜਿਹੜਾ ਮੈਜੋਰਿਟੀ ਸਿੱਖ ਜਿਹੜਾ ਹੈਗਾ ਉਹ ਉਹ ਪੰਜਾਬ ਨਾਲ ਜੁੜਿਆ ਹੋਇਆ ਹੈ ਔਰ ਪੰਜਾਬ ਭਾਰਤ ਦਾ ਇੱਕ ਬਹੁਤ ਹੀ ਇੰਪੋਰਟੈਂਟ ਅੰਗ ਹੈ।
ਹੂੰ
ਮੈਂ ਸਮਝਦਾ ਕਿ ਸਿੱਖਾਂ ਦੀ ਕੰਟਰੀਬਿਊਸ਼ਨ ਜਿਹੜੀ ਹੈ ਉਹ ਉਹ ਭਾਰਤ ਲਈ ਬਹੁਤ ਜ਼ਰੂਰੀ ਹੈ। ਸਿੱਖਾਂ ਬਗੈਰ ਭਾਰਤ ਨਹੀਂ ਹੈ ਔਰ ਭਾਰਤ ਬਗੈਰ ਸਿੱਖ ਨਹੀਂ ਹੈ। ਸਾਡੀ ਇਹ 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 ਨਹੁੰ ਮਾਸ ਦਾ ਰਿਸ਼ਤਾ ਹੈ।
ਬਿਲਕੁਲ। ਹੂੰ
ਔਰ ਮੈਂ ਇਹ ਨਹੀਂ ਕਹਿੰਦਾ ਕਿ ਸਿੱਖਾਂ ਨੂੰ ਬਹੁਤ ਇੱਥੇ ਹਰਜ ਹੈ, ਠੀਕ ਹੈ, ਅਸੀਂ ਪਰ ਆਪਣੀ ਲੜਾਈ ਲੜਦੇ ਹਾਂ।
ਹੂੰ
ਭਾਰਤ ਵਿੱਚ ਜਿਹੜਾ ਸਿੱਖ ਰਹਿ ਰਿਹਾ ਉਹ ਆਪਣੀ ਲੜਾਈ ਲੜਦਾ ਹੈ ਔਰ ਉਹਨੇ ਆਪਣੇ ਸਾਰੇ ਹੱਕ ਵਾਸਤੇ ਲੜਾਈ ਲੜਦੇ ਨੇ, ਅਸੀਂ ਦੇਖਦੇ ਆਏ ਹਾਂ।
ਹੂੰ ਹੂੰ
ਔਰ ਇਹ ਭਾਰਤ ਦੇ ਸੰਵਿਧਾਨ ਦੇ ਅੰਦਰ ਰਹਿ ਕੇ ਭਾਰਤ ਦਾ ਸਿੱਖ, ਜਿਵੇਂ ਹਿੰਦੂ, ਜਿਵੇਂ ਮੁਸਲਮਾਨ, ਜਿਵੇਂ ਕ੍ਰਿਸਚਨ ਆਪਣੀ ਲੜਾਈ ਲੜਦੇ ਨੇ, ਅਸੀਂ ਸਿੱਖ ਵੀ ਲੜਦੇ ਹਾਂ। ਪੰਨੂ ਸਾਹਿਬ ਨੂੰ ਉੱਥੇ ਬਹਿ ਕੇ ਉਹਨਾਂ ਨੇ ਇੱਕ ਦੁਕਾਨਦਾਰੀ ਚਲਾਈ ਹੋਈ ਹੈ, ਜਿਹੜੇ ਭੋਲੇ ਭਾਲੇ ਲੋਕਾਂ ਨੇ ਉਹਨਾਂ ਨੂੰ ਭੜਕਾ ਕੇ ਉੱਥੇ ਜਿਹੜੇ ਬੱਚੇ ਕਦੀ ਭਾਰਤ ਆਏ ਨਹੀਂ ਉਹਨਾਂ ਨੂੰ ਇੱਕ ਐਸੀ ਤਸਵੀਰ ਦੇ ਕੇ ਕਿ ਪੰਜਾਬ ਵਿੱਚ ਇੰਨੀ ਤਸ਼ੱਦਦ ਹੋ ਰਹੀ ਹੈ, ਪੰਜਾਬ ਵਿੱਚ ਲੋਕਾਂ ਨੂੰ ਸਿੱਖ ਧਰਮ ਨੂੰ ਪਾਲਣ ਕਰਨ ਦਾ ਵੀ ਇਜਾਜ਼ਤ ਨਹੀਂ ਹੈ, ਉੱਥੇ ਝੂਠ ਦਾ ਪੁਲੰਦਾ ਖੋਲ ਕੇ ਉਹਨਾਂ ਨੂੰ ਕੋਲੋਂ ਇਹ ਡੋਨੇਸ਼ਨਾਂ ਲੈ ਕੇ ਤੇ ਆਪਣੀ ਇਹਨਾਂ ਨੇ ਦੁਕਾਨਦਾਰੀ ਚਲਾਈ ਹੋਈ ਹੈ।
ਹੂੰ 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 ਹੂੰ
ਔਰ ਨਾਲ ਜਿਹੜੇ ਸਾਡੇ ਡੰਕੀਆਂ ਲਾ ਕੇ ਵਿਚਾਰੇ ਯੂਥ ਜਿਹੜਾ ਇੱਥੋਂ ਮੁਸ਼ਕਲਾਂ ਵਿੱਚ ਜਾਂਦਾ ਸੀ, ਉਹਨਾਂ ਨੂੰ ਬਜਾਏ ਉੱਥੇ ਹੈਲਪ ਕਰਨ ਦੇ ਉਹਨਾਂ ਦਾ ਹੋਰ ਸ਼ੋਸ਼ਣ ਕੀਤਾ ਗਿਆ।
ਬਿਲਕੁਲ। ਹੂੰ ਹੂੰ
ਉਹਨਾਂ ਨੂੰ ਉੱਥੇ ਝੂਠੇ ਉਹਨਾਂ ਦੇ ਕੇਸਿਸ ਫਾਈਲ ਕੀਤੇ ਗਏ, ਉਹਨਾਂ ਨੂੰ ਪਹਿਲਾਂ ਹੀ ਜਿਹੜੇ ਇਲੀਗਲ ਆਏ ਸਨ ਹੋਰ ਫਰਾਡ ਦੇ ਕੇਸਿਸ ਲਾ ਕੇ ਉਹਨਾਂ ਨੂੰ ਹੋਰ ਫਸਾ ਦਿੱਤਾ ਗਿਆ, ਜਿਹੜਾ ਕਿ ਹੁਣ ਅਸੀਂ ਟਰੰਪ ਐਡਮਿਨਿਸਟ੍ਰੇਸ਼ਨ 'ਚ ਵੇਖਾਂਗੇ।
ਬਿਲਕੁਲ।
ਤੇ ਪੰਨੂ ਨੂੰ ਪਤਾ ਹੈ ਕਿ ਭਾਰਤ ਵਿੱਚ ਉਹਦੀ ਕੋਈ ਸਪੋਰਟ ਨਹੀਂ ਹੈ, ਜਾਂ ਜੋ ਭਾਰਤ ਆਂਦਾ ਇੱਥੋਂ ਦੇ ਭਗੌੜਾ ਹੈ, ਉਹਦੇ ਉੱਪਰ ਕਈ ਕੇਸਿਸ ਨੇ। ਉਹ ਸਿਰਫ ਇੱਕ ਇੱਕ ਜਿਹੜਾ ਹੈ ਨਾ ਇਹ ਕ੍ਰੀਏਟ ਕੀਤਾ ਹੈ ਆਪਣੀ ਪਰਸਨਲ ਦੁਕਾਨਦਾਰੀ ਚਲਾਉਣ ਵਾਸਤੇ। ਔਰ ਸਿਰਫ ਪੰਨੂ ਹੀ ਨਹੀਂ, ਉਹਦੇ ਨਾਲ ਉਹਦੇ ਦੋ ਚਾਰ ਬੰਦੇ ਹੋਰ ਵੀ ਨੇ ਜਿਹੜੇ ਕਿ ਪੱਚੀ ਤੀਹ ਸਾਲ ਤੋਂ ਦੁਕਾਨਦਾਰੀ ਚਲਾਈ ਹੋਈ ਹੈ ਔਰ ਆਪਣੀ ਇਹਨਾਂ ਨੇ ਜਿਹੜਾ ਅਸਲੀਅਤ ਹੈ ਪੰਜਾਬ ਦੀ, ਔਰ ਪੰਜਾਬ ਨੂੰ ਅੱਜ ਜਿਸ ਚੀਜ਼ ਦੀ ਲੋੜ ਹੈ, ਪੰਜਾਬ ਵਿੱਚ ਇਨਵੈਸਟਮੈਂਟ ਦੀ ਲੋੜ ਹੈ, ਪੰਜਾਬ ਵਿੱਚ ਯੂਨੀਵਰਸਿਟੀਆਂ, ਇੰਡਸਟਰੀਜ਼, ਮੈਨੂਫੈਕਚਰਿੰਗ ਦੀ, ਕਿਸਾਨਾਂ ਦੀ ਹੈਲਪ ਵਾਸਤੇ ਲੋੜ ਹੈ, ਉਧਰ ਧਿਆਨ ਦੇਣ ਤੋਂ ਬਜਾਏ ਇੱਕ ਫੇਕ ਖਾਲਿਸਤਾਨ ਦਾ ਮੁੱਦਾ ਚੁੱਕ ਕੇ ਆਪਣੀ ਪਰਸਨਲ ਦੁਕਾਨਦਾਰੀ ਚਲਾ ਰਹੇ।
ਹੂੰ ਹੂੰ ਹੂੰ
ਸਰ, ਤੁਸੀਂ ਕਹਿ ਰਹੇ ਹੋ ਦੁਕਾਨਦਾਰੀ ਚਲਾ ਰਹੇ ਨੇ ਆਪਣੀ ਕਮਰੇ ਦੇ ਵਿੱਚ ਬੈਠ ਕੇ, ਤੇ ਫਿਰ ਅਮਰੀਕਾ ਦੀ ਜਿਹੜੀ ਪੁਲਿਸ ਪ੍ਰਸ਼ਾਸਨ ਆ, ਉਹ ਕਿਉਂ ਨਹੀਂ ਕੋਈ ਕਾਰਵਾਈ ਕਰ ਰਿਹਾ ਉਹਨਾਂ ਦੇ ਉੱਪਰ?
ਜੀ, ਬਹੁਤ ਅੱਛਾ ਸਵਾਲ ਹੈ ਇਹਨਾਂ ਦੇ।
ਅਮਰੀਕਾ ਵਿੱਚ ਇਹ ਇਹ ਤੁਹਾਨੂੰ ਬਿਲ ਪੂਰੀ ਤਰ੍ਹਾਂ ਸਮਝਣਾ ਪਏਗਾ ਕਿ ਅਮਰੀਕਾ ਵਿੱਚ ਫਰੀਡਮ ਆਫ ਸਪੀਚ ਹੈ ਔਰ ਪੰਨੂ ਇੱਕ ਬਹੁਤ ਹੀ ਸ਼ਾਤਰ ਵਕੀਲ ਹੈ ਜਿਹਨੂੰ ਵੀ ਪਤਾ ਹੈ ਕਿ ਲਾਈਨ ਕਿੱਥੇ ਹੈ।
ਹੂੰ
ਉਹ ਉਹਦੀ ਜਿਹੜੀ ਜਦੋਂ ਵੀ ਉਹ ਸਪੀਚ ਦਿੰਦਾ ਹੈ, ਉਹ ਫਰੀਡਮ ਆਫ ਸਪੀਚ ਦੇ ਅੰਦਰ ਅਮਰੀਕਾ ਦੇ ਲਾਅ ਹੈ ਕਿ ਤੁਸੀਂ ਕੁਝ ਵੀ ਖੁੱਲ ਕੇ ਬੋਲ ਸਕਦੇ ਹੋ, ਬਲਕਿ ਉੱਥੇ ਦੇ ਰਾਸ਼ਟਰਪਤੀ ਬਾਰੇ ਲੋਕ ਬੋਲ ਸਕਦੇ ਨੇ।
ਹੂੰ
ਪਰ ਉਹ ਬੜਾ ਸੋਚ ਸਮਝ ਕੇ ਕਹਿੰਦਾ ਹੈ, ਜਿਵੇਂ ਉਹਨੇ ਬਿਆਨ ਦੇਣਾ ਕਿਲ ਮੋਦੀ ਪੋਲੀਟੀਕਲੀ, ਬਈ ਉਹਨੇ ਪਹਿਲਾਂ ਤੇ ਸਾਰਿਆਂ ਨੂੰ ਕੁਆਤਾ ਕਿ ਕਿਲ ਮੋਦੀ ਔਰ ਫਿਰ ਕਿਹਾ ਪੋਲੀਟੀਕਲੀ। ਔਰ ਭਾਰਤ ਸਰਕਾਰ ਦੀ ਮੈਂ ਇੱਥੇ ਕਹਾਂਗਾ ਕਿ ਥੋੜੀ ਜਿਹੀ ਕਮਜ਼ੋਰੀ ਹੈ ਕਿ ਜਦੋਂ ਇੱਥੇ ਕਹਿੰਦੇ ਨੇ ਵੀ ਪੰਨੂ ਨੇ ਕਿਹਾ ਕਿ ਜਿਵੇਂ ਬਾਬਾ ਸਾਹਿਬ ਅੰਬੇਡਕਰ ਦੇ ਬੁੱਤ ਤੋੜੋ ਜਾਂ ਹੋਰ ਐਂਟੀ ਨੈਸ਼ਨਲ ਐਕਟੀਵਿਟੀਜ਼ ਕਰੋ, ਉਹਨਾਂ ਦੀ ਕੋਈ ਪ੍ਰੂਫ ਅਮਰੀਕਨ ਸਰਕਾਰ ਨੂੰ ਸਹੀ ਤਰੀਕੇ ਨਾਲ ਦੇ ਨਹੀਂ ਸਕੇ, ਕੇਸ ਹਾਲੇ ਤੱਕ ਬਣਾ ਨਹੀਂ ਸਕੇ ਨੇ।
ਹੌਲੀ ਜਿਹੀ ਪੋਲੀਟੀਕਲ। ਹੂੰ ਹੂੰ
ਜਦੋਂ ਕੇਸ ਬਣਾਉਣਗੇ, ਜ਼ਰੂਰ ਅਮਰੀਕਨ ਗਵਰਨਮੈਂਟ ਇਹਦੇ ਉੱਪਰ ਕਾਰਵਾਈ ਕਰੇਗੀ, ਪਰ ਉਹਦੇ ਉੱਪਰ ਜਿਹੜੀਆਂ ਇਹਦੀਆਂ ਹੋਰ ਹਰਕਤਾਂ ਨੇ, ਜਿਹੜੇ ਕਿ ਇਹਨੇ ਇਲੀਗਲ ਫਰਾਡ ਦੇ ਨਾਲ ਕੇਸਿਸ ਲਾਏ ਨੇ, ਝੂਠ ਬੋਲ ਬੋਲ ਕੇ ਜਿਹੜੇ ਇਹਨੇ ਇਮੀਗ੍ਰੇਸ਼ਨ ਦੇ ਉੱਤੇ ਕੇਸਿਸ ਬੱਚਿਆਂ ਦੇ ਲਾਏ ਨੇ, ਉਹਦੀ ਇਨਵੈਸਟੀਗੇਸ਼ਨ ਆਲਰੇਡੀ ਅਮਰੀਕੀ ਪ੍ਰਸ਼ਾਸਨ ਨੇ ਸ਼ੁਰੂ ਕਰ ਦਿੱਤੀ।
ਹੂੰ ਸਾਡੇ ਨਾਲ ਜਗਰੂਪ ਜੀ ਨੇ ਜਗਰਾਉਂ ਤੋਂ।
ਜੀ ਜੀ ਸਵਾਗਤ ਆ ਜੀ ਪਹਿਲਾਂ ਤੁਹਾਡਾ ਟੀਵੀ ਚੈਨਲ ਤੇ।
ਜਗਰੂਪ ਜੀ, ਕੀ ਸਵਾਲ ਹੈ ਤੁਹਾਡਾ ਡਾਕਟਰ ਜਸਦੀਪ ਜੀ ਨੂੰ?
ਅ, ਜਿਵੇਂ ਆਪਾਂ ਨੂੰ ਸਾਰਿਆਂ ਨੂੰ ਹੀ ਪਤਾ ਕਿ ਇੱਕ ਕਾਂਗਰਸੀ, ਜਿਹੜੇ ਕਾਂਗਰਸੀ ਲੀਡਰ, ਬਹੁਤ ਸੀਨੀਅਰ ਲੀਡਰ ਨੇ ਪੰਜਾਬ ਦੇ, ਪ੍ਰਤਾਪ ਸਿੰਘ ਜੀ ਬਾਜਵਾ, ਜਿਨ੍ਹਾਂ ਦੇ ਵੱਲੋਂ ਇੱਕ ਟੀਵੀ ਚੈਨਲ ਨੂੰ ਬੰਬ ਦੇ ਪੰਜਾਬ ਦੇ ਵਿੱਚ ਹੋਣ ਦੀਆਂ ਗੱਲਾਂ ਕਹਿ ਕੇ ਉਹਨਾਂ ਤੇ ਇੱਕ ਐਫ ਆਰ ਆਈ ਵੀ ਦਰਜ ਕੀਤੀ ਗਈ, ਉਸ ਨੂੰ ਤੁਸੀਂ ਕੀ ਨਜ਼ਰੀਏ ਦੇ ਨਾਲ ਦੇਖਦੇ ਹੋ?
ਹੂੰ ਕਿਉਂਕਿ ਇੱਕ ਟੀਵੀ ਚੈਨਲ ਨੂੰ, ਉਹਨਾਂ ਨੇ ਨਿੱਜੀ ਟੀਵੀ ਚੈਨਲ ਨੂੰ ਸਵਾਲ ਜਵਾਬ ਕਰਦੇ ਪਏ ਸੀ, ਉਹਨਾਂ ਨੇ ਕਿਹਾ ਕਿ ਪੰਜਾਬ ਦੇ ਵਿੱਚ ਪੰਜਾਹ ਸੱਠ ਬੰਬ ਆਏ ਨੇ ਤੇ ਅਜੇ ਤੱਕ ਕੁਝ ਫਟੇ ਨੇ, ਕੁਝ ਪਏ ਹੋਏ ਨੇ, ਉਹਨਾਂ ਦੇ ਉੱਤੇ ਐਫ ਆਈ ਆਰ ਹੋਈ ਹੈ।
ਹੂੰ ਜੀ।
ਉਹ ਤੇ ਅੱਜ ਕਾਂਗਰਸ ਸਰਕਾਰ ਧਰਨਾ ਲਾ ਕੇ ਦਿੱਲੀ ਚੰਡੀਗੜ੍ਹ ਦੇ ਵਿੱਚ ਬੈਠੀ ਹੋਈ ਹੈ। ਕਿਸ ਤਰ੍ਹਾਂ ਦੇਖਦੇ ਹੋ, ਇਹ ਪਾਣੀ 'ਚ ਮਧਾਣੀ ਹੈ ਕਿ ਜਾਂ ਕੁਝ ਹੈਗਾ ਇਹਦੇ ਵਿੱਚ, ਡਾਕਟਰ ਜਸਦੀਪ ਜੀ?
ਦੇਖੋ ਜੀ, ਇਹੀ ਤੇ ਪੰਜਾਬ ਦੀ ਤਰਾਸਦੀ ਹੈ ਕਿ ਸਾਰੀ ਰਾਜਨੀਤਿਕ ਪਾਰਟੀਆਂ ਇੱਕ ਦੂਜੇ ਨਾਲ ਗੇਮਾਂ ਖੇਡਦੀਆਂ ਨੇ, ਪੰਜਾਬ ਬਾਰੇ, ਪੰਜਾਬ ਦੇ ਲੋਕਾਂ ਬਾਰੇ ਕੋਈ ਨਹੀਂ ਸੋਚਦਾ।
ਹੂੰ
ਅੱਜ ਤੁਸੀਂ ਬਿਆਨ ਦੇ ਰਹੇ ਹੋ ਜੀ ਪੰਜਾਹ ਬੰਮ ਆ ਗਏ ਨੇ, ਤੇ ਤੁਸੀਂ ਬੈਠੇ ਕਿਉਂ?
ਹੂੰ
ਤੁਸੀਂ ਬਜਾਏ ਬਿਆਨ ਦੇਣ ਦੇ ਤੁਹਾਨੂੰ ਸਿੱਧਾ ਪੁਲਿਸ ਸਟੇਸ਼ਨ ਜਾ ਕੇ ਦੱਸਣਾ ਚਾਹੀਦਾ ਪੰਜਾਹ ਬੰਮ ਕਿੱਥੋਂ ਆਏ ਨੇ ਔਰ ਕੌਣ ਲੈ ਕੇ ਆਇਆ, ਉਹਨਾਂ ਨੂੰ ਰੁਕਵਾਓ।
ਹੂੰ ਬਿਲਕੁਲ ਸਹੀ ਗੱਲ। ਹੂੰ ਹੂੰ
ਅਸੀਂ ਵੇਟ ਕਿਉਂ ਕਰ ਰਹੇ ਹਾਂ ਕਿ ਉਹ ਪੰਜਾਹ ਬੰਮ ਚੱਲਣ?
ਹੂੰ
ਅਠਾਰਾਂ ਚੱਲ ਗਏ ਨੇ, ਬੱਤੀ ਰਹਿ ਗਏ ਨੇ, ਤੇ ਉਹ ਉਹਦੇ ਵਾਸਤੇ ਉਹਨਾਂ ਨੇ ਕੀ ਕੀਤਾ ਵੀ ਅਸੀਂ ਰੋਕੀਏ, ਪੰਜਾਬ ਨੂੰ ਬਚਾਈਏ?
ਹੂੰ
ਉਹ ਇਹ ਹਰ ਪਾਰਟੀ ਦਾ ਐਵੇਂ ਹੀ ਹੁੰਦਾ ਹੈ।
ਹੂੰ
ਜਦੋਂ ਅਕਾਲੀ ਦਲ ਸੱਤਾ ਵਿੱਚ ਹੁੰਦਾ ਹੈ ਤੇ ਉਹ ਖੁਸ਼ ਰਹਿੰਦੇ ਨੇ, ਜਦੋਂ ਸੱਤਾ ਤੋਂ ਬਾਹਰ ਆਉਂਦੇ ਨੇ ਤੇ ਉਹ ਫਿਰ ਕੌਮ ਦੇ ਮੁੱਦੇ ਚੁੱਕ ਲੈਂਦੇ ਨੇ, ਮਾਹੌਲ ਖਰਾਬ ਕਰਨ ਵਿੱਚ ਅੱਗੇ ਹੋ ਜਾਂਦੇ ਨੇ।
ਹੂੰ
ਆਮ ਆਦਮੀ ਪਾਰਟੀ ਨੇ ਵੀ ਇਹੀ ਕਰਨਾ ਹੈ, ਕਾਂਗਰਸ ਨੇ ਵੀ ਇਹੀ ਕੀਤਾ ਹੈ। ਔਰ ਇਹੀ ਮੈਂ ਸਮਝਦਾ ਕਿ ਪੰਜਾਬ ਦੀ ਤਰਾਸਦੀ ਹੈ, ਪੰਜਾਬ ਵਿੱਚ ਲੀਡਰਸ਼ਿਪ ਦਾ ਇਸ ਵੇਲੇ ਬਹੁਤ ਵੱਡਾ ਘਾਟ ਹੈ।
ਹੂੰ
ਔਰ ਵਾਹਿਗੁਰੂ ਦੇ ਅੱਗੇ ਅਰਦਾਸ ਹੈ, ਰੱਬ ਅੱਗੇ ਅਰਦਾਸ ਹੈ ਕਿ ਪੰਜਾਬ ਨੂੰ ਇੱਕ ਅੱਛੇ ਲੀਡਰ ਦੀ ਲੋੜ ਹੈ ਜਿਹੜਾ ਕਿ ਪੰਜਾਬ ਨੂੰ ਅੱਗੇ ਲੈ ਕੇ ਜਾਏ। ਇਹ ਬਿਆਨਬਾਜ਼ੀਆਂ ਕਰਕੇ ਅਸੀਂ ਵੇਖ ਰਹੇ ਹਾਂ ਪਿਛਲੇ ਸੱਤਰ ਪਚੱਤਰ ਸਾਲ ਤੋਂ ਕਿ ਪੰਜਾਬ ਦਾ ਜਿਹੜਾ ਇੱਕੋ ਹੀ ਕਮੀ ਹੈ, ਪੰਜਾਬ ਦੇ ਲੋਕ ਬੜੇ ਮਿਹਨਤੀ ਨੇ, ਪੰਜਾਬ ਵਿੱਚ ਖੁਸ਼ਹਾਲੀ ਹੈ, ਪੰਜਾਬ ਦੀ ਜ਼ਮੀਨ ਹੋ ਕਿ ਤੁਸੀਂ ਇੱਥੇ ਇੱਥੇ ਪੱਥਰ 'ਚ ਵੀ ਹਰਿਆਲੀ ਫੁੱਟ ਪੈਂਦੀ ਹੈ।
ਜੀ।
ਇਹ ਇੰਨੀ ਬਰਕਤਾਂ ਨੇ ਪੰਜਾਬ ਦੀ ਜ਼ਮੀਨ ਤੇ, ਸਿਰਫ ਇੱਕੋ ਘਾਟ ਹੈ ਸਾਡੀ ਪੋਲੀਟੀਕਲ ਪਾਰਟੀਆਂ ਤੇ ਲੀਡਰਸ਼ਿਪ।
ਡਾਕਟਰ ਜਸਦੀਪ ਜੀ, ਇੱਕ ਸਵਾਲ ਹੈ ਕਿ ਤੁਸੀਂ ਪੰਜਾਬ ਦੇ ਵਿੱਚ ਹੁਣ ਵੀ ਆਏ ਸੀ, ਤੁਸੀਂ ਦੇਖਦੇ ਹੋ ਅਕਾਲੀ ਦਲ ਨੂੰ, ਸਰਕਾਰ ਨੂੰ ਉਹਦੀ ਪਹਿਲਾਂ ਮਿਲ ਚੁੱਕੇ ਹੋ ਪਹਿਲਾਂ, ਹੁਣ ਦੁਬਾਰਾ ਨਹਾ ਧਵਾ ਕੇ ਬੰਦਾ ਉਹੀ ਹੈ, ਕੱਪੜੇ ਨਵੇਂ ਪਵਾ ਕੇ ਉਹਨੂੰ ਪ੍ਰਧਾਨ ਬਣਾ ਦਿੱਤਾ ਗਿਆ, ਕਿਸ ਤਰ੍ਹਾਂ ਦੇਖਦੇ ਹੋ? ਸ਼੍ਰੋਮਣੀ ਅਕਾਲੀ ਦਲ, ਸੁਖਬੀਰ ਬਾਦਲ, ਉਹਨਾਂ ਦੀ ਗੱਲ ਕਰ ਰਿਹਾ ਮੈਂ।
ਮੈਂ ਮੈਂ ਫਿਰ ਉਹੀ ਇਸ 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 ਦਾ ਵੀ ਇਸ ਦਾ ਵੀ ਜਵਾਬ ਉਹੀ ਹੈ ਕਿ ਪੰਜਾਬ ਵਿੱਚ ਪੋਲੀਟੀਕਲ ਪਾਰਟੀਆਂ ਦਾ ਬਹੁਤ ਇੱਕ ਜਿਹਨੂੰ ਕਹਿੰਦੇ ਬਹੁਤ ਹੀ ਮਾੜਾ ਰੋਲ ਹੈ ਔਰ ਮੋਰੈਲਿਟੀ ਬਿਲਕੁਲ ਨਹੀਂ ਬਚੀ, ਐਥਿਕਸ ਬਿਲਕੁਲ ਨਹੀਂ ਬਚੇ। ਸਾਡੇ ਜਿਹੜਾ ਅਕਾਲ ਤਖਤ ਸਾਹਿਬ ਦਾ ਜਥੇਦਾਰ ਹੈ ਉਹ ਹਾਈਜੈਕ ਹੋ ਚੁੱਕਿਆ ਹੈ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਉਹ ਹਾਈਜੈਕ ਹੋ ਚੁੱਕੀ ਹੈ।
ਹੂੰ
ਅਸੀਂ ਹਮੇਸ਼ਾ ਬਲੇਮ ਕਰਨੇ ਜੀ ਆਰਐਸਐਸ ਤੋਂ ਸਾਨੂੰ ਖਤਰਾ ਹੋ ਗਿਆ, ਸਾਨੂੰ ਆਰਐਸਐਸ ਨੇ ਆ ਕੇ ਲੈ ਜਾਣਾ ਹੈ। ਆਰਐਸਐਸ ਨੇ ਸਾਨੂੰ ਕੁਝ ਨਹੀਂ ਕਰਨਾ, ਸਾਡੇ ਆਪਣਿਆਂ ਬੰਦਿਆਂ ਨੇ ਸਾਨੂੰ ਆਪਣੀ ਹੀ ਪੋਲੀਟੀਕਲ ਪਾਰਟੀ ਨੂੰ, ਅਕਾਲੀ ਦਲ ਤੇ ਸਾਡੀ ਪੰਥਕ ਪਾਰਟੀ ਹੈ, ਉਹ ਹੀ ਜੇ ਇਸ ਤਰ੍ਹਾਂ ਸਾਡੇ ਨਾਲ ਕਰਨ ਲੱਗ ਪੈਣ, ਅਸੀਂ ਆਰਐਸਐਸ ਨੂੰ ਕਿਉਂ ਬਲੇਮ ਕਰੀਏ? ਅਸੀਂ ਪਹਿਲਾਂ ਆਪਣੇ ਅੰਦਰ ਝਾਤੀ ਮਾਰ ਕੇ ਵੇਖੀਏ।
ਬਿਲਕੁਲ। ਡਾਕਟਰ ਜਸਦੀਪ ਜੀ, ਜਿਸ ਤਰ੍ਹਾਂ ਚਾਈਨਾ ਨੇ ਇੰਡੀਆ ਨੂੰ, ਭਾਰਤ ਨੂੰ ਇੱਕ ਲੈਟਰ ਭੇਜਿਆ ਕਿ ਤੁਸੀਂ ਸਾਡੇ ਕੋਲ ਸਮਾਨ ਲਓ, ਟੈਰਿਫ ਤੁਹਾਨੂੰ ਪੰਜ ਪਰਸੈਂਟ ਘੱਟ ਕਰਕੇ ਸਾਡੇ ਕੋਲ ਸਮਾਨ ਤੁਹਾਨੂੰ ਮਿਲੇਗਾ ਦੂਜੀਆਂ ਕੰਟਰੀਆਂ ਤੋਂ, ਕਿਸ ਤਰ੍ਹਾਂ ਦੇਖਦੇ ਹੋ ਭਾਰਤ ਦਾ ਤੇ ਚਾਈਨਾ ਦਾ ਸਮਝੌਤਾ ਇਸ 'ਚ ਹੋ ਸਕਦਾ?
ਜੀ ਦੇਖੋ, ਭਾਰਤ ਨੇ ਹਮੇਸ਼ਾ ਹੀ ਇੱਕ ਬੜੀ ਹੀ ਸੂਝ-ਬੂਝ ਦੀ ਨੀਤੀ ਰੱਖੀ ਹੈ।
ਹੂੰ
ਜਦੋਂ ਰਸ਼ੀਆ ਦੇ ਉੱਪਰ ਵੀ ਟੈਰਿਫ ਲੱਗੇ ਸਨ, ਜਦੋਂ ਯੂਕਰੇਨ ਦੇ ਵਾਰ ਵਿੱਚ ਵੀ, ਭਾਰਤ ਫਿਰ ਵੀ ਅਮਰੀਕਾ ਦੀ ਇਜਾਜ਼ਤ ਤੋਂ ਲੈ ਕੇ ਰਸ਼ੀਆ ਕੋਲੋਂ ਪੂਰਾ ਤੇਲ ਖਰੀਦਦਾ ਰਿਹਾ ਔਰ ਬੜੇ ਸਸਤੇ ਉਹਦੇ ਉੱਪਰ ਲੈਂਦਾ ਰਿਹਾ।
ਹੂੰ
ਪਰ ਭਾਰਤ ਨੇ ਹਮੇਸ਼ਾ ਇੱਕ ਇੰਡੀਪੈਂਡੈਂਟ ਛਵੀ ਰੱਖੀ ਹੈ।
ਜੀ।
ਪ੍ਰਾਈਮ ਮਿਨਿਸਟਰ ਮੋਦੀ ਦੀ ਇੱਕ ਬੜੀ ਅੱਛੀ ਗੱਲ ਰਹੀ ਕਿ ਉਹਨਾਂ ਦੀ ਨੈਸ਼ਨਲਿਸਟ ਸੋਚ ਹੈ। ਜਿਵੇਂ ਪ੍ਰੈਜ਼ੀਡੈਂਟ ਟਰੰਪ ਅਮਰੀਕਾ ਫਰਸਟ ਸੋਚਦਾ ਹੈ, ਅਮਰੀਕਾ ਬਾਰੇ ਸੋਚਦਾ ਹੈ, ਉਵੇਂ ਪ੍ਰਧਾਨ ਮੰਤਰੀ ਮੋਦੀ ਮੇਰੇ ਹਿਸਾਬ ਨਾਲ ਇੰਡੀਆ ਫਰਸਟ, ਭਾਰਤ ਨੂੰ ਕਿੱਥੇ ਫਾਇਦਾ ਹੈ ਉਹ ਸੋਚਦੇ ਨੇ। ਔਰ ਇਸ ਸੋਚ ਦੇ ਅੰਦਰ ਹੋ ਸਕਦਾ ਹੈ ਕਿ ਉਹਨਾਂ ਦੀ ਚਾਈਨਾ ਨਾਲ ਟ੍ਰੇਡ ਦੀ ਡੀਲ ਹੋਏ, ਪਰ ਜਿਹੜਾ ਇਹ ਟੈਰਿਫ ਅਮਰੀਕਾ ਨੇ ਵੀ ਜਿਹੜਾ ਲਗਾਇਆ ਹੈ
ਬਿਲਕੁਲ। ਹੂੰ ਹੂੰ ਜੀ
ਭਾਰਤ ਦੇ ਉੱਪਰ, ਉਹ ਇੱਕ ਬਹੁਤ ਹੀ ਘੱਟ ਪਰਸੈਂਟੇਜ ਹੈ ਔਰ ਉਹ ਵੀ trade bi bi bilateral trade trade deal ਹੋਣ ਲੱਗੀ ਹੈ ਭਾਰਤ ਔਰ ਅਮਰੀਕਾ ਦੇ ਵਿੱਚ, ਜਿੱਥੇ ਕਿ ਭਾਰਤ ਨੂੰ ਇਸ ਟੈਰਿਫ ਦਾ ਇੰਨਾ ਵੱਡਾ ਕੋਈ ਨੁਕਸਾਨ ਵੀ ਨਹੀਂ ਹੈ ਜਿਹੜਾ ਅਮਰੀਕਾ ਨੇ ਲਗਾਇਆ।
ਹੂੰ ਜੀ।
ਜਦੋਂ ਪ੍ਰੈਜ਼ੀਡੈਂਟ ਟਰੰਪ ਨੇ ਟੈਰਿਫ ਅਨਾਉਂਸ ਕੀਤਾ ਸੀ, ਉਸ ਤੋਂ ਬਾਅਦ ਕੋਈ ਸੱਤਰ ਮੁਲਕਾਂ ਨੇ ਆਲਰੇਡੀ ਪ੍ਰੈਜ਼ੀਡੈਂਟ ਟਰੰਪ ਨੂੰ ਕੰਟੈਕਟ ਕੀਤਾ ਹੈ ਔਰ ਉਹਨਾਂ ਨੇ ਇੱਛਾ ਜ਼ਾਹਿਰ ਕੀਤੀ ਹੈ ਕਿ ਤੁਸੀਂ ਇਹ ਟੈਰਿਫ ਸਾਡੇ ਉੱਪਰ ਨਾ ਲਗਾਓ, ਅਸੀਂ ਨੈਗੋਸ਼ੀਏਸ਼ਨ ਵਾਸਤੇ ਤਿਆਰ ਹਾਂ।
ਹੂੰ
ਇਹਦੇ ਵਿੱਚ ਪੂਰਾ ਈ ਯੂ ਵੀ ਆ, ਯੂਰਪ ਵੀ ਆ ਗਿਆ ਹੈ ਔਰ ਇਸ ਇਸ ਕਰਕੇ ਪ੍ਰੈਜ਼ੀਡੈਂਟ ਟਰੰਪ ਨੇ ਨੱਬੇ ਦਿਨ ਦਾ ਇਹ ਟੈਰਿਫ ਬੈਨ ਲਾਇਆ ਹੈ।
ਜੀ। ਬਿਲਕੁਲ।
ਔਰ ਅਗਰ ਭਾਰਤ ਔਰ ਪਾਕਿਸਤਾਨ ਦੇ ਵਿੱਚ ਕੋਈ ਟ੍ਰੇਡ ਹੁੰਦਾ ਹੈ ਵਾਇਆ ਦੁਬਈ, ਉਹਦੇ ਵਿੱਚ ਟੈਰਿਫ ਦਾ ਕੋਈ ਉਹਦੇ 'ਚ ਨਹੀਂ ਹੈ, ਕਿਉਂਕਿ ਟੈਰਿਫ ਤੇ ਸਿਰਫ ਜਿਹੜਾ ਸਮਾਨ ਅਮਰੀਕਾ ਵਿੱਚ ਆ ਰਿਹਾ ਹੈ ਉਹਦੇ ਉੱਪਰ ਲੱਗੇਗਾ ਜਾਂ ਅਮਰੀਕਾ ਦਾ ਸਮਾਨ ਜਿਹੜਾ ਭਾਰਤ ਵਿੱਚ ਜਾਏਗਾ ਉਹਦੇ ਉੱਪਰ ਲੱਗੇਗਾ।
ਹੂੰ ਜੀ ਹੂੰ ਜੀ
ਪਾਕਿਸਤਾਨ ਔਰ ਭਾਰਤ ਦਾ ਤੇ ਇਸ ਵੇਲੇ ਟ੍ਰੇਡ ਬਿਲਕੁਲ ਹੀ ਬੰਦ ਹੈ, ਜੋ ਕਿ ਅਸੀਂ ਚਾਹੁੰਦੇ ਹਾਂ ਕਿ ਸ਼ੁਰੂ ਹੋਏ।
ਹੂੰ
ਦੋਵਾਂ ਦੇਸ਼ਾਂ ਦੇ ਅਸੀਂ ਚਾਹੁੰਦੇ ਹਾਂ ਕਿ ਹਾਲਾਤ ਸ਼ੁਰੂ ਹੋਣ, ਅੱਛੇ ਹੋਣ।
ਹੂੰ ਹੂੰ
ਔਰ ਇਹਦਾ ਸਭ ਤੋਂ ਜ਼ਿਆਦਾ ਜਿਹੜਾ ਨੁਕਸਾਨ ਹੋ ਰਿਹਾ ਹੈ ਉਹ ਪੰਜਾਬ ਤੋਂ ਹੋ ਰਿਹਾ ਹੈ, ਕਿ ਪੰਜਾਬ ਦੇ ਜਿਹੜੇ ਬਾਰਡਰ ਨੇ ਪਾਕਿਸਤਾਨ ਨਾਲ ਉਹ ਬਿਲਕੁਲ ਬੰਦ ਨੇ, ਖੇਤੀ ਦੇ ਬਾਰਡਰ ਬੰਦ ਨੇ।
ਹੂੰ ਬਿਲਕੁਲ
ਉਧਰ ਜਿਹੜਾ ਗੁਜਰਾਤ ਹੈ, ਉਧਰੋਂ ਜਿਹੜਾ ਪੋਰਟ ਹੈ ਅਡਾਨੀ ਸਾਹਿਬ ਦਾ, ਉਹਦੇ ਨਾਲ ਪਾਕਿਸਤਾਨ ਦਾ ਟ੍ਰੇਡ ਚੱਲ ਰਿਹਾ, ਸ਼ਿਪ ਜਿਹੜੇ ਨੇ ਉਹ ਜਾ ਰਹੇ ਨੇ, ਪਰ ਸਾਡਾ ਜਿਹੜਾ ਲੈਂਡ ਬਾਰਡਰ ਹੈ ਉਹ ਬੰਦ ਹੋਇਆ ਪੰਜਾਬ ਦਾ।
ਜੀ ਬਿਲਕੁਲ
ਤੇ ਇਹਨਾਂ ਚੀਜ਼ਾਂ ਦੇ ਉੱਪਰ ਫੋਕਸ ਕਰਨ ਦੀ ਲੋੜ ਹੈ ਤਾਂ ਕਿ ਪੰਜਾਬ ਨੂੰ ਇੱਧਰ ਫਾਇਦਾ ਮਿਲੇ, ਪੰਜਾਬ ਦੇ ਕਿਸਾਨਾਂ ਨੂੰ ਫਾਇਦਾ ਮਿਲੇ, ਪੰਜਾਬ ਦਾ ਜਿਹੜਾ ਜਿਹੜੀ ਖੇਤੀ ਹੁੰਦੀ ਹੈ ਉਹ ਪਾਕਿਸਤਾਨ ਦੇ ਰਸਤੇ ਟਰਕੀ ਹੁੰਦੀ ਯੂਰਪ ਤੱਕ ਜਾ ਸਕੇ।
ਜੀ
ਔਰ ਇਸ ਪਾਸੇ ਮੈਂ ਸਮਝਾਂਗਾ ਬਜਾਏ ਪੰਨੂ ਜੇ ਲੋਕਾਂ ਉੱਪਰ ਆਪਾਂ ਆਪਣੀ ਐਨਰਜੀ ਵੇਸਟ ਕਰੀਏ, ਅਸੀਂ ਪੰਜਾਬ ਦੀ ਬਿਹਤਰੀ ਦੀ ਗੱਲ ਕਰਿਆ ਕਰੀਏ ਤਾਂ ਔਰ ਇਸ ਪਾਸੇ ਮੂਵਮੈਂਟ ਚਲਾਈਏ ਕਿ ਪੰਜਾਬ ਨੂੰ ਕਿਸ ਤਰ੍ਹਾਂ ਅਸੀਂ ਅੱਗੇ ਹੋਰ ਡਿਵੈਲਪ ਕਰੀਏ।
ਬਿਲਕੁਲ ਬਿਲਕੁਲ ਜੀ। ਨੈਕਸਟ ਕੁਐਸਚਨ ਸਾਡਾ ਜਲੰਧਰ ਤੋਂ ਫੇਰ ਪੱਤਰਕਾਰ ਦਾ, ਕੀ ਕੀ ਕੁਐਸਚਨ ਹੈ ਤੁਹਾਡਾ?
ਸਰ, ਤੁਸੀਂ ਗੱਲ ਕੀਤੀ ਵੀ ਭਾਰਤ ਤੇ ਪਾਕਿਸਤਾਨ ਦੇ ਵਿੱਚ ਜਿਹੜਾ ਸਮਾਨ ਆ ਉਹ ਨਹੀਂ ਆ ਰਿਹਾ, ਪਰ ਜੇਕਰ ਆਪਾਂ ਪੰਜਾਬ ਦੀ ਸਰਕਾਰਾਂ ਦੀ ਗੱਲ ਕਰੀਏ, ਉਹ ਪੰਜਾਬ ਉਹ ਕਹਿ ਰਹੀਆਂ ਨੇ ਵੀ ਜਿਹੜਾ ਪੰਜਾਬ ਦੇ ਵਿੱਚ ਨਸ਼ਾ ਗਾ ਉਹ ਪਾਕਿਸਤਾਨ ਤੋਂ ਆ ਰਿਹਾ ਗਾ। ਜੇ ਨਸ਼ਾ ਪਾਕਿਸਤਾਨ ਤੋਂ ਆ ਰਿਹਾ ਹੈਗਾ ਤਾਂ ਫਿਰ ਜਿਹੜੀ ਆਪਾਂ ਹੱਦਾਂ ਤੇ ਫੌਜੀ ਵੀਰ ਬਿਠਾਏ ਹੋਏ ਨੇ, ਉਹ ਖੜੇ ਨੇ ਉੱਥੇ ਡਿਊਟੀ ਤੈਨਾਤ ਨੇ, ਫਿਰ ਉਹਨਾਂ ਦਾ ਧਿਆਨ ਨਹੀਂ ਜਾ ਰਿਹਾ।
ਜੀ, ਟ੍ਰੇਡ ਦੀ ਗੱਲਬਾਤ ਕਰਦੇ ਹਾਂ, ਜਿੱਥੇ ਪਾਕਿਸਤਾਨ ਤੋਂ ਤੇ ਭਾਰਤ ਦੀ ਟ੍ਰੇਡ ਦੀ ਗੱਲ ਕਰਦੇ ਹਾਂ, ਤੇ ਨਸ਼ਾ ਵੀ ਪਿੱਛੋਂ ਕਹਿੰਦੇ ਕਿ ਪਾਕਿਸਤਾਨ ਤੋਂ ਆ ਰਿਹਾ, ਸਾਡੇ ਪੋਲੀਟੀਕਲ ਜਿਹੜੇ ਕਹਿ ਰਹੇ ਨੇ, ਇਸ ਦੇ ਨਾਲ ਨਸ਼ਾ ਵੀ ਵਧੇਗਾ ਟ੍ਰੇਡ ਦੇ ਨਾਲ?
ਜੀ ਨਹੀਂ, ਨਸ਼ਾ ਤੇ ਆਲਰੇਡੀ ਖੁੱਲਾ ਹੈ, ਨਸ਼ਾ ਤੇ ਤੁਹਾਡਾ ਬੰਦ ਹੋਇਆ ਹੀ ਨਹੀਂ।
ਹੂੰ
ਜਿਹੜੀ ਕਿਉਂਕਿ ਉਹਦੇ ਵਿੱਚ ਤੇ ਕਈ ਵੱਡੇ ਵੱਡੇ ਨਾਂ ਜਿਹੜੇ ਨੇ ਸ਼ਾਮਲ ਨੇ, ਔਰ ਉਹਨਾਂ ਜਿਹੜਾ ਉੱਥੇ ਤੇ ਚੱਲ ਰਿਹਾ ਬਾਰਡਰ ਤੋਂ ਨਸ਼ਾ ਬਿਲਕੁਲ ਆ ਰਿਹਾ, ਕਦੀ ਡਰੋਨ ਰਾਹੀਂ ਆ ਜਾਂਦਾ ਹੈ, ਕਦੀ ਉੱਥੇ ਨਵੇਂ ਨਵੇਂ ਤਰੀਕੇ ਈਜਾਦ ਹੋ ਗਏ ਨੇ, ਸੁਰੰਗਾਂ ਤੱਕ ਖੁੱਦ ਗਈਆਂ ਨੇ।
ਹੂੰ ਜੀ।
ਤੇ ਉਹ ਤੇ ਸਾਡੇ ਜਿਹੜੇ ਕਈ ਵੱਡੇ ਨਾਂ ਨੇ ਪੰਜਾਬ ਦੇ, ਹੁਣ ਸਾਰਿਆਂ ਨੂੰ ਪਤਾ ਹੀ ਹੈ, ਉਹਦੇ ਸ਼ਾਮਲ ਨੇ।
ਨਾਮੀ ਨਾਂ ਨੇ, ਬਿਲਕੁਲ ਨਾਮੀ ਨਾਂ ਨੇ ਕਾਫੀ।
ਤੇ ਇਹ ਮੈਂ ਟ੍ਰੇਡ ਦੀ ਗੱਲ ਕਰ ਰਿਹਾ ਵੀ ਜੇ ਟ੍ਰੇਡ ਖੁੱਲੇ ਤੇ ਇੱਕ ਆਮ ਆਦਮੀ ਨੂੰ ਉਹਦਾ ਫਾਇਦਾ ਹੋਏ।
ਬਿਲਕੁਲ ਬਿਲਕੁਲ
ਨਸ਼ਾ ਰੋਕਣਾ ਉਹ ਤੇ ਇੱਕ ਅਲੱਗ ਗੱਲ ਹੈ, ਜੇ ਸਰਕਾਰਾਂ ਚਾਹਣ ਤੇ ਰੁਕ ਸਕਦਾ ਹੈ। ਮੈਂ ਅੱਗੇ ਵੀ ਕਿਹਾ ਸੀ ਜਦੋਂ ਪੰਜਾਬ ਵਿੱਚ ਬੁਲਡੋਜ਼ਰ ਚੱਲੇ ਸੀ ਦੋ ਕੁ ਮਹੀਨੇ ਪਹਿਲਾਂ ਔਰ ਬੜੇ ਵੱਡੇ ਵੱਡੇ ਦਾਅਵੇ ਕੀਤੇ ਗਏ ਸੀ।
ਹੂੰ ਹੂੰ
ਮੈਂ ਹੁਣ ਵੀ ਗਿਆ ਸੀ ਪੰਜਾਬ ਵਿੱਚ ਤੇ ਮੈਂ ਜਗ੍ਹਾ ਜਗ੍ਹਾ ਹੋਰਡਿੰਗਸ ਵੇਖੇ, ਆਪਣੇ ਚੀਫ ਮਿਨਿਸਟਰ ਸਾਹਿਬ ਭਗਵੰਤ ਮਾਨ ਦੀ ਫੋਟੋ ਹੈ, ਥੱਲੇ ਇੱਕ ਨੰਬਰ ਦਿੱਤਾ ਗਿਆ ਕਿ ਚਿੱਟਾ ਤੁਹਾਨੂੰ ਜਿੱਥੇ ਕੋਈ ਵੇਚ ਰਿਹਾ ਸਾਨੂੰ ਦੱਸੋ। ਇਹ ਹੁਣ ਲੋਕ ਦੱਸਣਗੇ, ਜੇ ਲੋਕ ਹੀ ਤੁਹਾਨੂੰ ਕਾਲ ਕਰ ਕਰਕੇ ਦੱਸਣਗੇ ਤੇ ਫਿਰ ਪੁਲਿਸ ਮਹਿਕਮਾ ਕਾਹਦੇ ਵਾਸਤੇ, ਤੁਹਾਡੀ ਇੰਟੈਲੀਜੈਂਸ ਕਾਹਦੇ ਵਾਸਤੇ? ਤੇ ਇਹ ਸਿਰਫ ਇੱਕ ਦਿਖਲਾਵਾ ਹੈ, ਫੋਟੋਆਂ ਤੇ ਹੋਰਡਿੰਗ ਲਗਾ ਕੇ ਲੋਕਾਂ ਨੂੰ ਵੀ ਅਸੀਂ ਬਹੁਤ ਕੁਝ ਕਰ ਰਹੇ ਹਾਂ ਹੁਣ ਤਿੰਨ ਸਾਲ ਬਾਅਦ, ਔਰ ਬੁਲਡੋਜ਼ਰ ਚਲਾ ਕੇ ਤੇ ਦੋ ਚਾਰ ਦਿਨ ਟੀਵੀ ਤੇ ਖਬਰਾਂ ਆ ਗਈਆਂ।
ਬਿਲਕੁਲ
ਨਸ਼ਾ ਬਿਲਕੁਲ ਰੁਕ ਸਕਦਾ ਹੈ ਜੇ ਕੋਈ ਚਾਹੇ ਤੇ, ਪਰ ਇਹਦੇ ਵਿੱਚ ਇੰਨਾ ਪੈਸਾ ਇਨਵੋਲਵ ਹੁੰਦਾ ਹੈ ਕਿ ਇਹ ਫਿਰ ਜਿਹੜਾ ਹੈ ਨਾ, ਔਰ ਇਹੀ ਪੈਸਾ ਜਿਹੜਾ ਇਲੈਕਸ਼ਨ ਵਿੱਚ ਵੀ ਵਰਤਿਆ ਜਾਂਦਾ ਹੈ।
ਹੂੰ ਬਿਲਕੁਲ।
ਸਰ, ਜਿਹੜੇ ਵੱਡੇ ਵੱਡੇ ਬੋਰਡ ਲੱਗ ਰਹੇ ਨੇ, ਪਬਲਿਸਿਟੀ ਹੋ ਰਹੀ ਆ, ਜਿਹੜਾ ਇਹਨਾਂ ਦੇ ਉੱਪਰ ਖਰਚਾ ਗਾ ਉਹ ਕਿੱਥੋਂ ਹੋ ਰਿਹਾ ਗਾ? ਕਿਤੇ ਗਰੀਬਾਂ ਦੀ ਜਿਹੜੀ ਜੇਬਾਂ ਦੇ ਵਿੱਚੋਂ ਤਾਂ ਨਹੀਂ ਜਾ ਰਿਹਾ ਜਿਹੜਾ ਪੈਸਾ ਗਾ?
ਇਹ ਇਹ ਇਹਨਾਂ ਦਾ ਸਵਾਲ ਹੈ ਕਿ ਜਿਹੜੇ ਵੱਡੇ ਵੱਡੇ ਹੋਰਡਿੰਗ ਜਾਂ ਬੋਰਡਿੰਗ ਲੱਗ ਰਹੇ ਨੇ, ਗਰੀਬਾਂ ਦੀ ਜੇਬਾਂ ਦੇ ਉੱਤੇ ਡਾਕੇ ਪੈ ਰਹੇ ਨੇ।
ਹੂੰ।
ਬਿਲਕੁਲ, ਇਹ ਤੇ ਸਰਕਾਰੀ ਪੈਸਾ ਹੈ, ਤੁਹਾਡੇ ਹੀ ਪੈਸੇ ਨਾਲ ਹੋ ਰਿਹਾ।
ਹੂੰ
ਇਹ ਇਹ ਜਿਹੜਾ ਤੁਸੀਂ ਟੈਕਸ ਦਿੰਦੇ ਹੋ, ਜਿਹੜਾ ਸਰਕਾਰ ਨੂੰ ਜਿਹੜਾ ਰੈਵਨਿਊ ਦਿੰਦੇ ਹੋ, ਉਹ ਇੱਧਰ ਸਾਰਾ ਖਰਚ ਹੁੰਦਾ।
ਬਿਲਕੁਲ, ਧੰਨਵਾਦ। ਇਹ ਸੀ ਡਾਕਟਰ ਜਸਦੀਪ ਸਿੰਘ ਜੱਸੀ ਜੀ, ਦੇਸ਼ ਵਿਦੇਸ਼ ਦੇ ਮੁੱਦਿਆਂ ਤੇ ਗੱਲਬਾਤ ਕੀਤੀ। ਡਾਕਟਰ ਜੀ, ਜਾਂਦੇ ਜਾਂਦੇ ਕੁਝ ਪੰਜਾਬ ਵਾਸੀਆਂ ਨੂੰ, ਸਾਡੇ ਦਲਿਤ ਪੰਜਾਬ ਭਰਾਵਾਂ ਨੂੰ ਜੋ ਕੀ ਕਹੋਗੇ ਜਾਂਦਿਆਂ ਦੇ ਕੁਝ ਮੈਸੇਜ? ਪੰਨੂ ਤੋਂ ਡਰਨ ਦੀ ਲੋੜ ਨਹੀਂ, ਇਹ ਕੀ ਮੈਸੇਜ ਕੀ ਦੇਣਾ ਚਾਹੁੰਦੇ ਹੋ ਤੁਸੀਂ?
ਬਿਲਕੁਲ, ਮੈਂ ਪੰਜਾਬ ਵਿੱਚ ਇਸ ਵਾਰੀ ਘੁੰਮ ਕੇ ਗਿਆ, ਪੰਜਾਬ ਦਾ ਦੌਰਾ ਕੀਤਾ। ਪੰਜਾਬ ਚੜ੍ਹਦੀ ਕਲਾ ਵਿੱਚ ਹੈ, ਪੰਜਾਬ ਬੜੀ ਜ਼ਬਰਦਸਤ ਜਜ਼ਬੇ ਨਾਲ ਅੱਗੇ ਚੱਲ ਰਿਹਾ ਔਰ ਮੈਂ ਇੱਥੇ ਜਿਹੜੀ ਇਸ ਵਾਰੀ ਯੂਨਿਟੀ ਵੇਖੀ ਹੈ, ਹਿੰਦੂ, ਸਿੱਖ, ਮੁਸਲਮਾਨ, ਕ੍ਰਿਸਚਨ ਇੱਕੋ ਹੀ ਸ਼ਹਿਰ ਵਿੱਚ, ਮੈਂ ਉਧਰ ਮਸਜਿਦ ਵੇਖੀ ਹੈ, ਉਧਰ ਸੋਹਣੇ ਗੁਰਦੁਆਰੇ ਵੇਖੇ ਨੇ, ਉਧਰ ਨਾਲ ਹੀ ਮੰਦਿਰ ਵੇਖੇ ਨੇ। ਦਿਲ ਬੜਾ ਖੁਸ਼ ਹੋਇਆ ਕਿ ਇਸ ਪੰਜਾਬ ਵਿੱਚ, ਗੁਰੂਆਂ ਦੀ ਧਰਤੀ ਵਿੱਚ ਅਸੀਂ ਸਿੱਖੀ ਦੀ ਜਿਹੜੀ ਮੇਨ ਪ੍ਰੇਰਨਾ ਹੈ, ਜਿਹੜਾ ਸਿੱਖੀ ਸਿਧਾਂਤਾਂ ਦੇ ਨਾਲ ਸਾਰੇ ਧਰਮਾਂ ਨੂੰ, ਸਾਰੇ ਵਰਗਾਂ ਨੂੰ ਨਾਲ ਲੈ ਕੇ ਚੱਲ ਰਹੇ ਹਾਂ ਔਰ ਇਸੇ ਤਰ੍ਹਾਂ ਹੀ ਪੰਜਾਬ ਨੂੰ ਮਜ਼ਬੂਤ ਕਰੋ। ਪੰਜਾਬ ਦੀ ਬੜੀ ਹੀ ਗਲੋਰੀਫਾਈਡ ਹਿਸਟਰੀ ਹੈ। ਖਾਸ ਕਰ ਆਪਣੇ ਯੂਥ ਨੂੰ ਬਿਲਕੁਲ ਜੋੜ ਕੇ ਰੱਖੋ, ਯੂਨਾਈਟ ਕਰਕੇ ਰੱਖੋ ਔਰ ਅਸੀਂ ਜਿਹੜੇ ਇਹ ਪੰਨੂ ਵਰਗੇ ਲੋਕ ਨੇ, ਇਹਨਾਂ ਨੂੰ ਬਿਲਕੁਲ ਇੰਪੋਰਟੈਂਸ ਨਹੀਂ ਦੇਣੀ ਚਾਹੀਦੀ। ਇੱਕ ਬਹੁਤ ਹੀ ਛੋਟਾ ਤਬਕਾ ਹੈ। ਤੁਸੀਂ ਪੋਜ਼ਿਟਿਵ ਪੋਜ਼ਿਟਿਵਿਟੀ ਵੱਲ ਵੇਖੋ। ਪੰਜਾਬ ਨੂੰ ਹਮੇਸ਼ਾ ਹੀ, ਅਸੀਂ ਜਿਹੜੇ ਬਾਹਰ ਸਿੱਖ ਬੈਠੇ ਹਾਂ, ਅਸੀਂ ਪੰਜਾਬ ਨਾਲ ਸਾਡੇ ਦਿਲ ਜੁੜੇ ਨੇ, ਪੰਜਾਬ ਦੇ ਲੋਕਾਂ ਨਾਲ ਦਿਲ ਜੁੜੇ ਔਰ ਅਸੀਂ ਪੰਜਾਬ ਨੂੰ ਮਜ਼ਬੂਤ ਕਰਨ ਵਾਸਤੇ ਹਮੇਸ਼ਾ ਤਿਆਰ ਬੈਠੇ ਹਾਂ।
ਡਾਕਟਰ ਜਸਦੀਪ ਜੀ, ਧੰਨਵਾਦ, ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਤੁਸੀਂ ਕੀਮਤੀ ਟਾਈਮ ਕੀਤਾ। ਤੁਸੀਂ ਦੌਰੇ ਤੇ ਗਏ ਹੋਏ ਹੋ ਦੁਬਈ ਦੇ ਵਿੱਚ, ਉੱਥੋਂ ਵੀ ਤੁਸੀਂ ਸਾਨੂੰ ਕੀਮਤੀ ਟਾਈਮ ਦਿੱਤਾ। ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਸਤਿ ਸ਼੍ਰੀ ਅਕਾਲ, ਧੰਨਵਾਦ।
ਸਤਿ ਸ਼੍ਰੀ
Thank you.